ਜਿੰਨੀਆਂ ਬਿਮਾਰੀਆਂ ਨੇ ਦੁਨੀਆ ਤੇ, ਇਹ ਉਹਨਾਂ ਸਾਰੀਆਂ ਬਿਮਾਰੀਆਂ ਦਾ ਬਾਪੂ ਆ।
ਅੱਛਾ, ਜਿੰਨੀਆਂ ਬਿਮਾਰੀਆਂ ਨੇ ਸਾਰੀਆਂ ਦਾ ਬਾਪੂ।
ਜਿੰਨੀਆਂ ਦੁਨੀਆ ਤੇ ਬਿਮਾਰੀਆਂ ਨੇ, ਸਾਰੀ ਬਿਮਾਰੀਆਂ ਦਾ ਬਾਪੂ ਆ। ਪਹਿਲਾ ਸੰਕੇਤ ਕੀ ਆ? ਸਵੇਰੇ ਉੱਠਦੇ ਸਾਰ ਗਿੱਟਾ ਥੱਲੇ ਨਹੀਂ ਲੱਗਣਾ। ਜਦੋਂ ਤੁਸੀਂ ਗਿੱਟਾ ਥੱਲੇ ਲਾਉਣਾ, ਤੁਹਾਡਾ ਦਰਦ ਉੱਠਣਾ ਬਹੁਤ ਜ਼ਿਆਦਾ ਜ਼ਬਰਦਸਤ। ਦੂਸਰਾ ਇਹਦੇ ਵਿੱਚ ਨੰਬਰ ਦੋ ਤੇ ਸੰਕੇਤ ਜਿਹੜਾ ਆਉਂਦਾ ਹੈ ਵੀ ਤੁਸੀਂ ਚੰਗੇ ਭਲੇ ਬੈਠੇ ਹੋ, ਇੱਕੋ ਦਮ ਤੁਹਾਨੂੰ ਲੱਗੂ ਜਿਵੇਂ ਇੱਥੇ ਦਰਦ ਉੱਠਿਆ ਕਿਡਨੀ ਕੋਲ। ਜੇ ਇਹਨੂੰ ਸਮੇਂ ਅਨੁਸਾਰ ਇਹਨੂੰ ਟਰੀਟ ਨਾ ਕੀਤਾ ਜਾਵੇ ਤਾਂ ਜਿੰਨੇ ਲੋਕਾਂ ਨੂੰ ਗਠੀਆ, ਜਿੰਨੇ ਲੋਕਾਂ ਨੂੰ ਜੋੜਾਂ ਦਾ ਦਰਦ, ਜਿੰਨੇ ਲੋਕਾਂ ਨੂੰ ਅਧਰੰਗ ਜਿਹਦੇ 'ਚ ਅੱਧਾ ਅੰਗ ਖੜ ਜਾਂਦੀ ਆ, ਬੜੇ ਲੋਕਾਂ ਨਾਲ ਦਿੱਕਤ ਆਉਂਦੀ ਆ, ਉਹ ਵਾਸ਼ਰੂਮ ਜਾਂਦੇ ਆ, ਪੋਟੀ ਕਰਨ ਜਾਂਦੇ ਆ ਤੇ ਲੱਤਾਂ ਸੌ ਜਾਂਦੀਆਂ ਨੇ, ਤਾਂ ਪੌੜ ਦੇ ਉੱਤੋਂ ਉੱਠਣਾ ਮੁਸ਼ਕਿਲ ਹੋ ਜਾਣਾ। ਬੰਦਿਆਂ ਨੂੰ URIC ACID ਹੋ ਰਿਹਾ ਕਿਉਂਕਿ ਸਭ ਤੋਂ ਵੱਧ ਰਾਤ ਨੂੰ ਬਾਟੀਆਂ ਭਰ ਭਰ ਕੇ ਦਾਲ ਖਾਣ ਵਾਲੇ ਬੰਦੇ ਆਪਣੀ ਰਾਤ ਨੂੰ ਜਿਹੜੀ ਤੁਸੀਂ ਬਾਟੀ ਭਰ ਕੇ ਦਾਲ ਖਾ ਲਈ, ਉਹ ਬਾਈ ਜੀ ਪਚਣੀ ਕਦੋਂ?
ਹੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗੁਰਪ੍ਰੀਤ ਸਿੰਘ ਬੱਲ ਸਵਾਗਤ ਕਰਦਾ ਤੁਹਾਡਾ ਸਭ ਦਾ ਤੇ ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਇੱਕ ਨਵੀਂ ਵੀਡੀਓ ਦੇ ਨਾਲ ਅੱਜ ਫੇਰ ਤੋਂ ਇੱਕ ਨਵੀਂ ਸ਼ੁਰੂਆਤ ਕਰਨ ਲੱਗੇ ਹਾਂ ਤੇ ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ, ਕਿਉਂਕਿ ਅੱਗੇ ਆਉਣ ਵਾਲਾ ਜੀ ਵਿਆਹਾਂ ਦਾ ਸੀਜ਼ਨ ਤੇ ਮੈਨੂੰ ਪਤਾ ਮੇਰੇ ਪਿੰਡ ਦੇ ਵਿੱਚ ਬੈਠੀਆਂ ਬੀਬੀਆਂ ਤੇ ਬਜ਼ੁਰਗਾਂ ਦੇ ਮਨਾਂ ਦੇ ਵਿੱਚ ਤਾਂ ਐ ਹੁੰਦਾ ਵੀ ਸਾਡੇ ਪੋਤੇ ਦਾ ਵਿਆਹ, ਮੇਰੇ ਦੋਹਤੇ ਦਾ ਵਿਆਹ, ਮੇਰੇ ਫਲਾਣੇ ਦਾ ਵਿਆਹ ਤੇ ਮੈਂ ਤਾਂ ਪਾਉਣਾ ਗਿੱਧਾ, ਮੈਂ ਪਾਉਣਾ ਭੰਗੜਾ, ਪਰ ਕੀ ਕਰਨ ਉਹ ਜਿਹੜੇ ਗੋਡੇ ਨੇ ਨਾ, ਜਿਹੜੇ ਮੋਢੇ ਨੇ, ਜੁਆਇੰਟਸ ਨੇ ਜਿਹੜੇ, ਇਹ ਤੁਹਾਨੂੰ ਉੱਠਣ ਨਹੀਂ ਦਿੰਦੇ। ਮੈਨੂੰ ਪਤਾ ਕਈ ਵਾਰ ਤਾਂ ਹਾਲਾਤ ਐਸੇ ਹੁੰਦੇ ਨੇ ਵੀ ਬੇਬੇ ਮੰਜੇ ਤੇ ਬੈਠੀ ਐਂ ਕਰਦੀ ਹੁੰਦੀ ਹੈ, ਮਨ ਹੁੰਦਾ ਉਹਦੇ ਲੁੱਡੀ ਪਾਉਣ ਦਾ ਜਾ ਕੇ, ਪਰ ਉਹਦੇ ਗੋਡੇ ਜਵਾਬ ਦਿੱਤੇ ਹੁੰਦੇ ਨੇ। ਅੱਜ ਵੀਡੀਓ ਉਹਨਾਂ ਵਾਸਤੇ ਹੈ। ਤੁਸੀਂ ਅੱਜ ਇਹ ਨੁਸਖਾ ਘਰੇ ਅਪਣਾ ਲਓਗੇ ਨਾ ਤਾਂ ਤੁਸੀਂ, ਮੈਂ ਦਾਅਵਾ ਕਰਦਾ, ਜਦ ਤੱਕ ਤੁਹਾਡਾ ਵਿਆਹਾਂ ਦਾ ਸੀਜ਼ਨ ਆਉਣਾ, ਜਦ ਤੱਕ ਤੁਹਾਡੇ ਪੋਤੇ ਦਾ, ਦੋਹਤੇ ਦਾ, ਕਿਸੇ ਰਿਸ਼ਤੇਦਾਰ ਦਾ ਵਿਆਹ ਹੋਣਾ ਨਾ, ਤੁਸੀਂ ਇੰਨੇ ਕੁ ਕਾਇਮ ਹੋ ਜਾਓਗੇ ਵੀ ਬੇਬੇ ਤੁਸੀਂ ਮੂਹਰੇ ਹੋ ਹੋ ਕੇ ਬੋਲੀਆਂ ਪਾਓਗੇ, ਬਾਪੂ ਮੂਹਰੇ ਹੋ ਹੋ ਬੋਲੀਆਂ ਪਾਊਗਾ। ਅੱਜ ਦੀ ਵੀਡੀਓ ਇੰਨੀ ਕਾਰਗਰ ਹੋਣ ਵਾਲੀ ਹੈ। ਇੱਕ ਵਾਰ ਫੇਰ ਤੋਂ ਮੇਰੇ ਨਾਲ ਬਾਈ ਯੋਧਾ ਜੀ ਹੋਣਗੇ, ਬਾਈ ਦਾ ਸਵਾਗਤ ਕਰਦੇ ਹਾਂ। ਵੀਰੇ ਸਤਿ ਸ਼੍ਰੀ ਅਕਾਲ, ਸਿਹਤ ਕਿਵੇਂ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ, ਬਹੁਤ ਸ਼ੁਕਰ ਆ ਬਾਈ ਜੀ।
ਹੂੰ
ਤੇ ਤੁਹਾਡੀ ਬੜੀ ਤਾਰੀਫ ਕਰਦੇ ਆ ਬਾਈ ਜੀ ਲੋਕ, ਉਹ ਕਹਿੰਦੇ ਨੇ ਜਿਹੜੇ ਬੱਲ ਬਾਈ ਜੀ ਨਾਲ ਤੁਹਾਡੀ ਵੀਡੀਓ ਆਉਂਦੀ ਆ ਤੇ ਅਸੀਂ ਉਹ ਜਿਹੜੇ ਨੁਕਤੇ ਤੁਸੀਂ ਦੱਸਦੇ ਹੋ ਅਸੀਂ ਉਹ ਵਰਤ ਕੇ ਦੇਖਦੇ ਆ, ਸਾਨੂੰ ਬਹੁਤ ਫਾਇਦਾ ਹੁੰਦਾ।
ਹੂੰ
ਸੋ ਇਸ ਲਈ ਤੁਹਾਡਾ ਬਹੁਤ ਤਹਿ ਦਿਲੋਂ ਸ਼ੁਕਰਾਨਾ ਵੀ ਤੁਸੀਂ ਲੋਕਾਂ ਦੀ ਮਦਦ ਕਰਨ ਦੇ ਵਿੱਚ ਇੱਕ ਹਿੱਸਾ ਜ਼ਰੂਰ ਪਾ ਰਹੇ ਹੋ ਬਾਈ।
ਚਲੋ ਸ਼ੁਕਰ ਸ਼ੁਕਰ ਸ਼ੁਕਰ। ਤੇ ਅੱਜ ਫਿਰ ਹੁਣ ਤੋਂ ਤੁਸੀਂ ਕਿਹੜੀ ਨਵੀਂ ਜੜੀ ਬੂਟੀ ਸਾਨੂੰ ਕੱਢ ਕੇ ਲਿਆਏ ਹੋ?
ਜਿਹੜੀ ਅੱਜ ਆਪਾਂ ਗੱਲ ਕਰਨੀ ਹੈ ਨਾ ਬਾਈ ਜੀ, ਇਹ ਹੈਗਾ ਵਾ ਬਹੁਤ ਹੀ ਗੰਭੀਰ ਵਿਸ਼ੇ ਆ, ਕਿਉਂਕਿ ਅਸੀਂ ਇਹਨੂੰ ਕਹਿੰਦੇ ਆ ਵੀ ਬਿਮਾਰੀਆਂ ਨੇ ਦੁਨੀਆ ਤੇ, ਇਹ ਉਹਨਾਂ ਸਾਰੀਆਂ ਬਿਮਾਰੀਆਂ ਦਾ ਬਾਪੂ ਆ।
ਹੂੰ ਅੱਛਾ, ਜਿੰਨੀਆਂ ਬਿਮਾਰੀਆਂ ਨੇ ਸਾਰੀਆਂ ਦਾ ਬਾਪੂ।
ਜਿੰਨੀਆਂ ਦੁਨੀਆ ਤੇ ਬਿਮਾਰੀਆਂ ਨੇ, ਸਾਰੀ ਬਿਮਾਰੀਆਂ ਦਾ ਬਾਪੂ ਆ। ਔਰ ਜੇ ਇਹ ਬਾਪੂ ਜੀ ਤੁਹਾਡੀ ਬਿਮਾਰੀ ਲੱਗ ਗਈ ਤਾਂ ਇਹ ਬਿਮਾਰੀ ਇਸ ਤਰ੍ਹਾਂ ਦੀ ਆ ਵੀ ਤੁਸੀਂ ਮੰਨੋ ਬਾਈ ਜੀ ਵੀ ਬੰਦਾ ਸਵੇਰੇ ਉੱਠਿਆ ਤੇ ਪੂਰੇ ਨਾ ਗਿੱਟੇ ਦੇ ਆਲੇ ਦੁਆਲੇ ਉਹਦੇ ਤੁਸੀਂ ਐਂ ਲੱਗੂ ਜਿਵੇਂ ਬਰਫ਼ ਦੀ ਸਿੱਲੀ ਜੰਮ ਗਈ।
ਹਾਂ, ਹੂੰ, ਸੁੰਨ ਪਿਆ
ਸੁੰਨ ਪਿਆ। ਫਿਰ ਜਦੋਂ ਗਿੱਟਾ ਥੱਲੇ ਲਾਓ ਤਾਂ ਉਹ ਬਰਫ਼ ਟੁੱਟੂਗੀ ਤਾਂ ਉਹ ਦਰਦ ਉੱਠੂਗਾ।
ਤਾਂ ਦਰਦ ਹੋਊਗਾ।
ਹੌਲੀ ਹੌਲੀ ਉਹ ਬਰਫ਼ ਚੂਰ ਹੁੰਦੀ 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 ਬਿਲਕੁਲ ਚੂਰ ਹੋ ਜਾਂਦੀ ਹੈ। ਬੰਦੇ ਨੂੰ ਲੱਗਦਾ ਵੀ ਚਲੋ ਕੰਮ ਨਿਕਲ ਗਿਆ, ਕੋਈ ਦਰਦ ਨਹੀਂ ਹੈਗਾ, ਬੰਦਾ ਰੈਲਾ ਹੋ ਗਿਆ, ਉਹ ਬੰਦੇ ਨੂੰ ਲੱਗਦਾ ਮੈਂ ਠੀਕ ਹੋ ਗਿਆ।
ਹੂੰ, ਮੈਂ ਠੀਕ ਹੋ ਗਿਆ। ਹੂੰ
ਪਰ ਯਕੀਨ ਮੰਨਿਓ, ਇਹ ਏਡੀ ਕੁ ਖਤਰਨਾਕ ਬਿਮਾਰੀ ਹੈ ਬਾਈ ਜੀ, ਜੇ ਇਹਨੂੰ ਸਮੇਂ ਅਨੁਸਾਰ ਇਹਨੂੰ ਟਰੀਟ ਨਾ ਕੀਤਾ ਜਾਵੇ ਤਾਂ ਜਿੰਨੇ ਲੋਕਾਂ ਨੂੰ ਗਠੀਆ, ਜਿੰਨੇ ਲੋਕਾਂ ਨੂੰ ਜੋੜਾਂ ਦਾ ਦਰਦ, ਜਿੰਨੇ ਲੋਕਾਂ ਨੂੰ ਅਧਰੰਗ ਜਿਹਦੇ 'ਚ ਅੱਧਾ ਅੰਗ ਖੜ੍ਹ ਜਾਂਦੇ ਆ, ਹਾਰਟ ਅਟੈਕ ਦੇ ਸਾਡੇ ਕੋਲ ਪੇਸ਼ੈਂਟ ਹੈਗੇ ਨੇ ਜਿਨ੍ਹਾਂ ਨੂੰ ਇਹੀ ਚੀਜ਼ ਨੂੰ ਅਣਗਹਿਲੀ 'ਚ ਲਈ ਗਏ ਵੀ URIC ACID ਵੱਧਦਾ ਸੀਗਾ, ਕੋਈ ਚੱਕਰ ਨਹੀਂ, ਚੱਲੀ ਜਾਣ ਦੋ। ਸਵੇਰੇ ਇੱਕ ਵਾਰੀ ਉੱਠਣਾ ਔਖਾ ਵੀ ਸਵੇਰੇ ਜਦੋਂ ਉੱਠਦੇ ਆ ਤਾਂ ਇੱਕ ਵਾਰ ਤਾਂ ਲੱਗਦਾ ਸਰੀਰ ਪੂਰਾ ਆਕੜਿਆ ਪਿਆ, ਪਰ ਉਹ ਕਹਿੰਦੇ ਜਦੋਂ ਅਸੀਂ ਮਾੜਾ ਮੋਟੇ ਹੱਥ ਪੈਰ ਜੇ ਮਾਰਦੇ ਆ ਜੀ, ਕਹਿੰਦੇ ਵੀ ਅਸੀਂ ਬਿਲਕੁਲ ਠੀਕ ਹੋ ਜਾਂਦੇ ਹਾਂ, ਵੀ ਮੈਨੂੰ ਦਵਾਈ ਦੀ ਲੋੜ ਨਹੀਂ ਹੈਗੀ।
ਹੂੰ ਫਿਰ ਠੀਕ ਹੋ ਜਾਂਦਾ। ਹਾਂ, ਮੈਨੂੰ ਦਵਾਈ ਦੀ ਕੀ ਲੋੜ ਹੈ? ਹਾਂ।
ਤੇ ਉਹ ਸਥਿਤੀ ਵਿਗੜਦੇ ਵਿਗੜਦੇ ਤੁਸੀਂ ਦੇਖੋ, ਮੈਂ ਬੜਾ ਤਰਸ ਆਉਂਦਾ ਉਹਨਾਂ ਲੋਕਾਂ ਤੇ। ਤੁਸੀਂ ਸੋਚ ਕੇ ਦੇਖੋ ਵੀ ਬੰਦਾ ਚੰਗਾ ਭਲਾ ਬੈਠਾ, ਇੱਕੋ ਦਮ ਬਾਈ ਜੀ ਦਰਦ ਉੱਠਦਾ। ਇਹਦੇ ਕੁਝ ਸੰਕੇਤ ਨੇ URIC ACID ਦੇ, ਖਾਸ ਕਰਕੇ ਇੰਨੇ ਕੁ ਨਜ਼ਦੀਕੀ ਦੇਖ ਸਕਦੇ ਹੋ ਤੁਸੀਂ, ਆਪ ਆਪਦੀ ਲਾਈਫ ਦੇ ਵਿੱਚ ਪਰਖ ਸਕਦੇ ਹੋ। ਪਹਿਲਾ ਸੰਕੇਤ ਕੀ ਆ? ਸਵੇਰੇ ਉੱਠਦੇ ਸਾਰ ਗਿੱਟਾ ਥੱਲੇ ਨਹੀਂ ਲੱਗਣਾ। ਜਦੋਂ ਤੁਸੀਂ ਗਿੱਟਾ ਥੱਲੇ ਲਾਉਣਾ, ਤੁਹਾਡਾ ਦਰਦ ਉੱਠਣਾ ਬਹੁਤ ਜ਼ਿਆਦਾ ਜ਼ਬਰਦਸਤ। ਦੂਸਰਾ ਇਹਦੇ ਵਿੱਚ ਨੰਬਰ ਦੋ ਤੇ ਸੰਕੇਤ ਜਿਹੜਾ ਆਉਂਦਾ ਹੈ ਵੀ ਤੁਸੀਂ ਚੰਗੇ ਭਲੇ ਬੈਠੇ ਹੋ, ਇੱਕੋ ਦਮ ਤੁਹਾਨੂੰ ਲੱਗੂ ਜਿਵੇਂ ਇੱਥੇ ਦਰਦ ਉੱਠਿਆ ਕਿਡਨੀ ਕੋਲੇ, ਤਿੱਖਾ ਦਰਦ, ਕੋਈ ਚੀਜ਼ ਤਿੱਖੀ ਜਿਹੀ ਪਿੰਨ ਜਿਵੇਂ ਨਾ ਕਿਸੇ ਨੇ ਕਿੱਲ ਲਿਆ ਕੇ ਠੋਕਤੀ ਤੇ ਕਿੱਲ ਕੱਢ ਲਈ।
ਹੂੰ, ਠੀਕ ਹੈ।
ਤੀਸਰਾ ਜਿਹੜਾ ਇਹਦਾ ਸਭ ਤੋਂ ਖਤਰਨਾਕ ਸੰਕੇਤ ਆ, ਜੋ ਕਿ ਬਹੁਤ ਕਾਮਨ ਆ, ਪਰ ਅਸੀਂ ਇਹਨੂੰ ਬਹੁਤ ਅਣਗਹਿਲੀ ਦੇ ਵਿੱਚ ਲੈ ਕੇ ਚੱਲਦੇ ਆ, ਰਾਤ ਨੂੰ ਸੁੱਤੇ ਪਏ ਤੁਹਾਨੂੰ ਸੁਪਨੇ ਆਉਣੇ,
ਸੁੱਤੇ ਪਏ ਸੁਪਨੇ ਆਉਣੇ।
ਸੁਪਨੇ ਆਉਣੇ। ਕਿਉਂਕਿ ਜਦੋਂ ਤੁਸੀਂ ਰਾਤ ਨੂੰ ਸੁਪਨੇ ਦੇਖ ਰਹੇ ਹੋ ਤਾਂ ਇਹਦਾ ਮਤਲਬ ਇਹ ਹੈ ਤੁਹਾਡਾ ਦਿਮਾਗ ਸ਼ਾਂਤ ਹੋ ਕੇ ਸੌਂ ਨਹੀਂ ਰਿਹਾ, ਤੁਹਾਡਾ ਦਿਮਾਗ ਐਕਟਿਵ ਆ, ਉਹ ਹਜੇ ਵੀ ਕੋਈ ਨਾ ਕੋਈ ਫਿਲਮ ਦੇਖੀ ਜਾ ਰਿਹਾ, ਹਜੇ ਵੀ ਉਹ ਕੋਈ ਨਾ ਕੋਈ ਪਿਕਚਰ ਰਚਾਈ ਜਾ ਰਿਹਾ।
ਹਾਂ,
ਬੜੀ ਵਾਰੀ ਤੁਸੀਂ ਦੇਖੋਗੇ ਜਿਨ੍ਹਾਂ ਲੋਕਾਂ ਦੇ URIC ACID ਵਧਿਆ ਹੁੰਦਾ, ਉਹਨਾਂ ਨੂੰ ਸੁਪਨੇ ਜ਼ਿਆਦਾਤਰ ਇਸ ਤਰ੍ਹਾਂ ਦੇ ਆਉਂਦੇ ਆ ਜਿਹਦੇ ਵਿੱਚ ਉਹਨਾਂ ਨੂੰ ਲੱਗਦਾ ਵੀ ਅਸੀਂ ਲਾਈਵ ਆ ਉਸ ਮੂਮੈਂਟ ਦੇ ਵਿੱਚ, ਵੀ ਅਸੀਂ ਵਾਕਈ ਉਸ ਮੂਮੈਂਟ ਦੇ ਵਿੱਚ ਸੀਗੇ। ਪਰ ਉਹ ਜਿੱਦਾਂ ਹੀ ਸੁਪਨਾ ਟੁੱਟਦਾ ਤਾਂ ਉਹ ਸ਼ੁਕਰਾਨਾ ਕਰਦੇ ਆ ਵੀ ਸ਼ੁਕਰ ਆ ਸੁਪਨਾ ਹੀ ਸੀ।
ਪਰ ਮੈਂ ਜੋਧੇ ਬਾਈ ਇਸ ਤੋਂ ਉਲਟ ਸੁਣਿਆ ਵੀ ਜੇ ਬੰਦਾ ਰਿਲੈਕਸ ਹੁੰਦਾ ਆ, ਬੰਦਾ ਕੂਲ ਮਾਈਂਡ ਹੁੰਦਾ ਆ, ਬੰਦੇ ਨੂੰ ਸੁਪਨੇ ਤਾਂ ਕਹਿੰਦੇ ਉਦੋਂ ਆਉਂਦੇ ਨੇ।
ਹਾਂਜੀ ਹਾਂਜੀ। ਨਹੀਂ, ਇਹ ਇੱਕ ਬਹੁਤ ਸੋਹਣੀ ਥਾਟ ਸੀਗੀ ਬਾਈ ਜੀ, ਮੈਂ ਤੁਹਾਨੂੰ ਦੱਸਦਾ। ਇਹ ਜੇ ਇਹ ਜਿਹੜੀ ਗੱਲ ਤੁਸੀਂ ਕਿਤੋਂ ਸੁਣੀ ਆ, ਇਹ ਮਿਸਗਾਈਡੈਂਸ ਆ, ਇੱਥੋਂ ਅਸੀਂ ਮਿਸਗਾਈਡ ਹੋ ਰਹੇ ਹਾਂ।
ਕਹਿੰਦੇ ਵੀ ਜਿੱਦਣ ਬੰਦੇ ਨੂੰ ਸੁਪਨਾ ਆ ਗਿਆ, It means ਤੁਸੀਂ ਅੱਜ ਦੀ ਨੀਂਦ ਬਹੁਤ ਵਧੀਆ ਲੈ ਲਈ।
ਹਾਂਜੀ। ਨਹੀਂ ਲਈ ਵਧੀਆ ਨੀਂਦ ਨਹੀਂ।
ਉਹ ਵਧੀਆ ਨੀਂਦ ਨਹੀਂ ਹੈਗੀ।
ਤੁਸੀਂ ਸੌਣਾ ਕਾਹਦੇ ਵਾਸਤੇ ਆ? ਸੌਣਾ ਤਾਂ ਆਪਾਂ ਇਸ ਕਰਕੇ ਆ ਬਾਈ ਜੀ ਵੀ ਜਦੋਂ ਅਸੀਂ ਸੌਈਏ ਤੇ ਸਾਡਾ ਦਿਮਾਗ ਰਿਲੈਕਸ ਹੋਵੇ,
ਹੂੰ ਹੂੰ ਰੀਸਟਾਰਟ ਕਰੀਏ
ਸਾਡੀ ਜ਼ਿੰਦਗੀ ਇੱਕ ਬਿਲਕੁਲ ਰਿਲੈਕਸ ਮੋਡ ਤੇ ਜਾਵੇ, ਸਾਡੇ ਅੰਦਰਲੇ ਅੰਗ ਬਿਲਕੁਲ ਸ਼ਾਂਤ ਹੋਣ।
ਜੀ।
ਤੁਸੀਂ ਅੱਛਾ, ਜਿਨ੍ਹਾਂ ਲੋਕਾਂ ਨੂੰ ਸੁਪਨੇ ਆਉਂਦੇ ਆ, ਉਹਨਾਂ ਲੋਕਾਂ 'ਚ ਇੱਕ ਹੋਰ ਬੜੀ ਜ਼ਬਰਦਸਤ ਚੀਜ਼ ਅਸੀਂ ਓਬਜ਼ਰਵ ਕੀਤੀ ਆ, ਖਾਸ ਕਰਕੇ ਜਦੋਂ ਅਸੀਂ ਪ੍ਰੈਕਟਿਸ ਦੇ ਵਿੱਚ ਦੇਖਦੇ ਆ, ਤਾਂ ਉਹਦੇ ਵਿੱਚ ਖਾਸ ਕਰਕੇ ਜਦੋਂ ਅਸੀਂ ਪ੍ਰੈਕਟਿਸ ਦੇ ਵਿੱਚ ਦੇਖਦੇ ਹਾਂ ਤਾਂ ਉਹਦੇ ਵਿੱਚ ਅਸੀਂ ਇੱਕ ਚੀਜ਼ ਬੜੀ ਜ਼ਬਰਦਸਤ ਆਬਜ਼ਰਵ ਕੀਤੀ ਹੈ।
ਹੂੰ
ਉਹ ਕਹਿੰਦੇ ਜੀ ਜੇ ਫਰਜ਼ ਕਰ ਲਓ ਸਾਡੀ ਫਲਾਈਟ ਸੀਗੀ ਕੈਨੇਡਾ ਤੋਂ, ਕੈਨੇਡਾ ਤੋਂ ਫਲਾਈਟ 'ਚ ਬੈਠੇ, ਦਿੱਲੀ ਉਤਰੇ, ਚੰਗੇ ਭਲੇ ਚੜ੍ਹੇ ਸੀ, ਚੰਗੇ ਭਲੇ ਉਤਰੇ, ਪਰ ਗਿੱਟੇ ਸੁੱਜ ਗਏ।
ਹੂੰ
ਲੁਧਿਆਣੇ ਤੋਂ ਗੱਡੀ 'ਚ ਬੈਠੇ, ਤੁਸੀਂ ਫਰਜ਼ ਕਰ ਲਓ ਦਿੱਲੀ ਤੱਕ ਚਲੇ ਗਏ, ਕੋਈ ਕੰਮ ਨਹੀਂ ਕੀਤਾ, ਗੱਡੀ 'ਚ ਹੀ ਬਹਿਣਾ ਸੀਗਾ, ਪਰ ਗਿੱਟੇ ਸੁੱਜ ਗਏ। ਬੜੀਆਂ ਸਾਡੀਆਂ ਮਾਤਾਵਾਂ ਨੇ ਚੰਗੇ ਭਲੇ ਲੁਧਿਆਣੇ ਤੋਂ ਬੱਸ 'ਚ ਬੈਠੀਆਂ ਨੇ, ਚੰਡੀਗੜ੍ਹ ਪਹੁੰਚੇ ਤੇ ਜਦੋਂ ਤੱਕ ਉਤਰਨਾ ਉਦੋਂ ਤੱਕ ਗਿੱਟੇ ਪੂਰੇ ਸੁੱਜ ਕੇ ਇੰਨੇ ਹੋ ਜਾਂਦੇ ਆ ਵੀ ਤੁਰਨਾ ਔਖਾ ਹੋ ਜਾਂਦਾ।
ਹੂੰ
ਬੜੇ ਲੋਕਾਂ ਨਾਲ ਦਿੱਕਤ ਆਉਂਦੀ ਆ, ਉਹ ਵਾਸ਼ਰੂਮ ਜਾਂਦੇ ਆ, ਪੋਟੀ ਕਰਨ ਜਾਂਦੇ ਆ ਤੇ ਲੱਤਾਂ ਸੌ ਜਾਂਦੀਆਂ ਨੇ, ਤਾਂ ਪੌੜ ਦੇ ਉੱਤੋਂ ਉੱਠਣਾ ਮੁਸ਼ਕਿਲ ਹੋ ਜਾਂਦਾ।
ਹੂੰ ਬਿਲਕੁਲ।
ਇਹ ਜਿਹੜੇ ਇਹ ਸੰਕੇਤ ਨੇ ਬਈ ਜੀ, ਆਪਣੇ ਸਰੀਰ ਦੇ ਵਿੱਚ ਇੱਕ ਪਿਓਰੀਨ ਨਾਮ ਦਾ ਕੈਮੀਕਲ ਆ ਔਰ ਬੜਾ ਪਿਆਰਾ ਕੈਮੀਕਲ ਆ। ਇਹ ਰਿਸਪੌਂਸਿਬਲ ਆ ਸਾਡੀ ਕਿਡਨੀਜ਼ ਨੂੰ ਬਿਲਕੁਲ ਕਲੀਅਰ ਰੱਖਣ ਦੇ ਵਿੱਚ, ਸਾਡੀ ਕਿਡਨੀਜ਼ ਨੂੰ ਸਾਫ਼ ਰੱਖਣ ਦੇ ਵਿੱਚ, ਤਾਂ ਕਿ ਯੂਰਿਨ ਦੇ ਵਿੱਚ ਸਾਡਾ ਜਿੰਨਾ ਸਰੀਰ ਦਾ ਕਚਰਾ, ਤੁਸੀਂ ਰਾਤ ਨੂੰ ਸੁੱਤੇ, ਹੁਣ ਰਾਤ ਨੂੰ ਸੌਂ ਕੇ ਸਰੀਰ ਦਾ ਕੰਮ ਹੋ ਗਿਆ ਸ਼ੁਰੂ, ਸਰੀਰ ਕਹਿੰਦਾ ਮੈਂ ਭਾਈ ਸਾਰੀ ਰਾਤ ਦੇ ਵਿੱਚ ਬਲੱਡ ਨੂੰ ਪਿਉਰੀਫਾਈ ਕਰਾਂ, ਪਿਉਰੀਫਾਈ ਕਰਕੇ ਬਲੱਡ ਦੇ ਜਿੰਨੇ ਟੌਕਸਿਨਸ ਨੇ ਉਹਨੂੰ ਪਿਸ਼ਾਬ ਰਾਹੀਂ ਜਾਂ ਟੱਟੀ ਰਾਹੀਂ ਉਹਨੂੰ ਮੈਂ ਪ੍ਰਪੇਅਰ ਕਰਕੇ ਬਿਲਕੁਲ ਗੇਟ ਤੇ ਖੜਾ ਦਾਂ, ਤਾਂ ਜੋ ਬੰਦਾ ਸਵੇਰੇ ਉੱਠੇ ਤੇ ਨਾਲ ਦੀ ਨਾਲ ਪੇਟ ਸਾਫ਼ ਹੋਵੇ, ਨਾਲ ਦੀ ਨਾਲ ਯੂਰਿਨ ਜਾਵੇ।
ਜੀ, ਬਾਹਰ ਕੱਢਾਂ। ਜੀ, ਬਿਲਕੁਲ।
ਇਹ ਸਭ ਤੋਂ ਚੰਗਾ ਸੰਕੇਤ ਆ ਵੀ ਤੁਹਾਡੀ ਬਾਡੀ ਚੰਗਾ ਫੰਕਸ਼ਨ ਕਰ ਰਹੀ ਆ। ਪਰ ਹੁਣ ਦਿੱਕਤ ਕਿੱਥੇ, ਜਿਨ੍ਹਾਂ ਲੋਕਾਂ ਨੂੰ ਸੁਪਨੇ ਆਉਂਦੇ ਆ ਰਾਤ ਦੇ ਦੋ ਵਜੇ ਇੱਕੋਦਮ ਝਟਕੇ ਨਾਲ ਅੱਖ ਖੁੱਲ ਜਾਂਦੀ ਆ, ਤਿੰਨ ਵਜੇ ਅੱਖ ਖੁੱਲ ਜਾਂਦੀ ਆ। ਇੱਕ ਅੱਖ ਖੋਲ੍ਹਣੀ ਹੁੰਦੀ ਆ ਵੀ ਤੁਹਾਡਾ ਅੰਦਰੋਂ ਜੀ ਕੀਤਾ ਵੀ ਤੁਸੀਂ ਚਲੋ ਤਿੰਨ ਵਜੇ ਕੋਈ ਕੰਮ ਆ, ਤੁਸੀਂ ਕੋਈ ਪਾਠ ਕਰਨਾ, ਕੋਈ ਪੂਜਾ ਕਰਨੀ, ਤੁਸੀਂ ਆਪ ਉੱਠੇ। ਇੱਕ ਹੋ ਗਿਆ ਵੀ ਮਜਬੂਰੀ ਕਰਕੇ ਤੁਹਾਨੂੰ ਉੱਠਣਾ ਪੈਂਦਾ, ਤੁਹਾਡਾ ਸਰੀਰ ਆਟੋਮੈਟਿਕਲੀ ਤੁਹਾਨੂੰ ਉਠਾ ਦਿੰਦਾ, ਤੁਹਾਨੂੰ ਲੱਗਦਾ ਵੀ ਦਿਨ ਚੜ੍ਹ ਗਿਆ ਹੋਣਾ ਸ਼ਾਇਦ, ਪਰ ਟਾਈਮ ਦੇ ਦਿੰਦਾ ਦੋ ਵਜੇ ਹੁੰਦੇ ਆ।
ਹੂੰ ਹੂੰ
ਬੜੇ ਲੋਕਾਂ ਨਾਲ ਹੁੰਦਾ, ਸਾਡੀ ਪ੍ਰੈਕਟਿਸ ਦੇ ਵਿੱਚ ਅਸੀਂ ਜਿੰਨਾ ਲੋਕਾਂ ਨੂੰ ਮਿਲਦੇ ਹਾਂ, ਹੁਣ ਉਹਨਾਂ ਲੋਕਾਂ ਨਾਲ ਵਿਚਰਨ ਤੋਂ ਬਾਅਦ ਸਾਨੂੰ ਸਮਝ ਲੱਗਿਆ ਵੀ ਇਹ ਵੀ ਇੱਕ ਸੰਕੇਤ ਆ URIC ACID ਦਾ। ਇਹਦਾ ਮਤਲਬ ਤੁਹਾਡੀ ਬਾਡੀ ਪ੍ਰੋਪਰਲੀ ਕਲੀਨਜ਼ ਨਹੀਂ ਹੋ ਪਾ ਰਹੀ। ਜਦੋਂ
ਜੇ ਤੁਹਾਡੇ ਰਾਤ ਨੂੰ ਸੁਪਨੇ ਆ ਰਹੇ ਨੇ, ਤੁਸੀਂ ਅਗਰ ਇਹ ਸੋਚਦੇ ਹੋ ਵੀ ਭਾਈ ਕਿਆ ਬਾਤ ਹੈ, ਅੱਜ ਤਾਂ ਮੈਨੂੰ ਸੁਪਨਾ ਬਹੁਤ ਵਧੀਆ ਹੈ, ਮੈਂ ਰਿਲੈਕਸ ਹੋ ਗਿਆ ਅਗਲੀ ਮਾਰਨਿੰਗ, ਤਾਂ ਬਈ ਤੁਸੀਂ ਵਹਿਮ ਦੇ ਵਿੱਚ ਹੋ।
ਹਾਂਜੀ ਹਾਂਜੀ ਬਹੁਤ ਵੱਡੇ ਵਹਿਮ ਦੇ ਵਿੱਚੋਂ ਸਿਰਫ ਕੀ ਹੋ ਸਕਦਾ ਵੀ ਤੁਸੀਂ ਕੋਈ ਬਾਗਾਂ ਵਾਲਾ ਸੁਪਨਾ ਦੇਖਿਆ ਤਾਂ ਤੁਹਾਨੂੰ ਗੁੱਡ ਫੀਲ ਹੋ ਸਕਦਾ, ਬਟ ਐਨਰਜੈਟਿਕ ਜਾਂ ਫਰੈਸ਼ ਫੀਲ ਨਹੀਂ ਹੋਊਗਾ।
ਹੂੰ
ਤੁਹਾਨੂੰ ਗੁੱਡ ਫੀਲ ਹੋ ਸਕਦਾ, ਚੰਗਾ ਫੀਲ ਹੋ ਸਕਦਾ, ਬਟ ਐਨਰਜੈਟਿਕ ਨਹੀਂ ਫੀਲ ਹੋਊਗਾ, ਰਿਲੈਕਸਡ ਨਹੀਂ ਫੀਲ ਹੋਊਗਾ। ਬੜੇ ਲੋਕਾਂ ਦੀ ਅੱਜ ਦੀ ਡੇਟ ਦੇ ਵਿੱਚ ਸਭ ਤੋਂ ਵੱਡੀ ਦੋ ਹੀ ਕੰਪਲੇਂਟਾਂ ਨੇ ਜਿਹਦੇ ਪਿੱਛੇ ਵੀ URIC ACID ਰਿਸਪੌਂਸਿਬਲ ਆ।
ਹੂੰ ਹੂੰ
ਮੈਂ ਤੁਹਾਨੂੰ ਕਿਹਾ ਵੀ ਸਾਰੇ ਬਿਮਾਰੀਆਂ ਦਾ ਬਾਪੂ ਆ। ਲੋਕਾਂ ਦੀ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਡੀ ਬਿਮਾਰੀ ਕੀ ਆ? ਉਹ ਕਹਿੰਦੇ ਰਾਤ ਨੂੰ ਟਾਈਮ ਸਿਰ ਨੀਂਦ ਆ ਜੇ ਸਵੇਰੇ ਉੱਠ ਕੇ ਸਰੀਰ 'ਚ ਜਾਨ ਆ ਜੇ।
ਹੂੰ
ਇਸ ਤੋਂ ਉੱਤੇ ਤਾਂ ਕੋਈ ਦੁਨੀਆ ਤੇ ਕੋਈ ਦੂਸਰੇ ਕੋਈ ਲੋਕਾਂ ਦੀ ਰਿਕੁਆਇਰਮੈਂਟ ਹੀ ਹੈ ਨਹੀਂ। ਉਹ ਕਹਿੰਦੇ ਸਾਡੀ ਬਸ ਆਹੀ ਦੋ ਰੋਗ ਨੇ, ਇਹੀ ਸਰ ਸੋਲਵ ਕਰ ਦਿਓ। ਔਰ ਸਾਰੀਆਂ ਦਵਾਈਆਂ, ਸਾਰੀਆਂ ਹਕੀਮਾਂ ਕੋਲੇ ਲਾਈਨਾਂ ਇਹੀ ਚੱਕਰ 'ਚ ਲੱਗੀਆਂ ਹੋਈਆਂ ਨੇ ਵੀ ਭਾਈ ਰਾਤ ਨੂੰ ਬਿਲਕੁਲ ਰਿਲੈਕਸ ਸੌਂ ਜਾਈਏ, ਐਂ ਸੌਂ ਜਾਈਏ ਵੀ ਪਤਾ ਨਹੀਂ ਹੈਗੇ ਆ ਕਿ ਨਹੀਂ ਹੈਗੇ।
ਹੂੰ
ਸਵੇਰੇ ਉੱਠੀਏ ਤਾਂ ਐਂ ਉੱਠੀਏ ਵੀ ਬਸ ਪੜਾਕ ਦੇਣੇ ਛਾਲਾਂ ਮਾਰੀਏ ਬੈੱਡ ਤੋਂ ਥੱਲੇ, ਐਨਰਜੀ ਹੋਵੇ, ਸਰੀਰ ਧੰਨਵਾਦ ਕਰੇ, ਰੋਮ ਰੋਮ ਖੁੱਲੇ ਹੋਣ।
ਐਨਰਜੀ ਹੋਵੇ। ਹੂੰ
ਇਹਦੇ ਵਿੱਚ ਇੱਕ ਚੀਜ਼ ਹੋਰ ਬੜੀ ਵੱਡੀ ਰਿਸਪੌਂਸਿਬਿਲਟੀ ਲੈਂਦੀ ਹੈ, ਜੋ ਅਸੀਂ ਅੱਜ ਟੈਕਨੋਲੋਜੀ ਨਾਲ ਲੈਸ ਹੋ ਗਏ। ਜਿਹੜੀ ਅੱਜ ਸਾਡੇ ਕੋਲ ਟੈਕਨੋਲੋਜੀ ਆ, ਅਸੀਂ ਇਹਦੇ ਨਾਲ ਬਹੁਤ ਜ਼ਿਆਦਾ ਲੈਸ ਆ।
ਹੂੰ ਹੂੰ
ਸਵੇਰੇ ਬੰਦਾ ਉੱਠਿਆ, ਉੱਠਦੇ ਸਾਰ ਉਹਨੇ ਫੋਨ ਲਾ ਲਿਆ। ਫੋਨ ਦੇ ਵਿੱਚ ਇੱਕੋ ਦਮ ਖਬਰ ਆਉਂਦੀ ਹੈ ਵੀ ਠੀਕ ਹੈ ਭਾਈ ਫਲਾਨੇ ਥਾਂ ਕਿਸੇ ਦੇ ਘਰੇ ਚੋਰੀ ਹੋ ਗਈ। ਹੁਣ ਤੁਸੀਂ ਇੱਕ ਸਾਇੰਟੀਫਿਕ ਚੀਜ਼ਾਂ ਨੇ ਵੀ ਬੰਦਾ ਰਾਤ ਨੂੰ ਸੁੱਤਾ ਹੈ ਤੇ ਸਵੇਰੇ ਉੱਠਦਾ ਹੈ ਤਾਂ ਉਹਦੀ ਹਾਈਟ ਦੇ ਵਿੱਚ ਫਰਕ ਹੁੰਦਾ ਹੈ, ਚਾਹੇ ਉਹ ਇੱਕ ਇੰਚ ਦਾ ਹੀ ਫਰਕ ਹੋਵੇ।
ਅੱਛਾ।
ਪਰ ਜਿੱਦਾਂ ਹੀ ਉਹ ਸਾਰੇ ਦਿਨਚਰਿਆ ਦੇ ਵਿੱਚ ਆਪਦੀ ਬੀਤਣਾ ਸ਼ੁਰੂ ਕਰਦਾ ਹੈ, ਸ਼ਾਮ ਤੱਕ ਆ ਕੇ ਆਪਦੇ ਬਿਸਤਰ ਤੱਕ ਆਉਂਦਾ ਹੈ, ਫਿਰ ਉਹਦੀ ਇੱਕ ਇੰਚ ਹਾਈਟ ਘੱਟ ਜਾਂਦੀ ਹੈ। ਫਿਰ ਰਾਤ ਨੂੰ ਜਦੋਂ ਬੰਦਾ ਸੌਂਦਾ ਹੈ ਤਾਂ ਫਿਰ ਉਹ ਇੱਕ ਇੰਚ ਵੱਧ ਜਾਂਦੀ ਹੈ। ਇਹਦਾ ਮਤਲਬ ਇਹ ਹੈ ਵੀ ਸਾਡੀ ਜਦੋਂ ਰਾਤ ਨੂੰ ਅਸੀਂ ਸੌਂ ਰਹੇ ਹਾਂ ਤਾਂ ਕੁਦਰਤ ਐਕਸਪੈਂਡ ਕਰ ਰਹੀ ਆ, ਕੁਦਰਤ ਆਪਦੇ ਆਪ ਨੂੰ ਖੋਲ ਰਹੀ ਆ, ਅਨਵਾਈਂਡ ਕਰ ਰਹੀ ਆ, ਕੁਦਰਤ ਆਪਦੇ ਸਾਰੀਆਂ ਚੀਜ਼ਾਂ ਨੂੰ ਬੈਲੈਂਸ ਕਰ ਰਹੀ ਆ।
ਹੂੰ
ਪਰ ਹੁਣ ਮਸਲਾ ਇੱਥੇ ਕਿ ਇਹ ਵੀ ਸਾਡੇ ਬਹੁਤ ਵੱਡਾ ਸੰਕੇਤ ਸਾਡੇ ਵਾਸਤੇ ਹੈਗਾ ਵਾ, ਕਿਉਂ ਸਾਡੇ ਬੰਦਿਆਂ ਨੂੰ URIC ACID ਹੋ ਰਿਹਾ? ਕਿਉਂਕਿ ਸਭ ਤੋਂ ਵੱਧ ਰਾਤ ਨੂੰ ਬਾਟੀਆਂ ਭਰ ਭਰ ਕੇ ਦਾਲ ਖਾਣ ਵਾਲੇ ਬੰਦੇ ਆਪਣੀ ਨੇ। ਰਾਤ ਨੂੰ ਜਿਹੜੀ ਤੁਸੀਂ ਬਾਟੀ ਭਰ ਕੇ ਦਾਲ ਖਾ ਲਈ, ਉਹ ਬਾਈ ਜੀ ਪਚਣੀ ਕਦੋਂ ਆ?
ਹੂੰ
ਬੰਦੇ ਕਹਿੰਦੇ ਅਸੀਂ ਦਾਲ ਖਾਂਦੇ ਹਾਂ ਪ੍ਰੋਟੀਨ ਕਰਕੇ, ਵਿੱਚ ਪ੍ਰੋਟੀਨ ਆ, ਪਰ ਨਾਲ ਜਿਹੜਾ ਪਿਓਰੀਨ ਆ ਰਿਹਾ ਉਹਦਾ ਕੀ ਹੱਲ ਕਰੀਏ? ਉਹ ਪਿਓਰੀਨ ਤੇ ਨਾਲ ਜਿਹੜੀ ਬੈ ਆ ਰਹੀ ਆ, ਉਹ ਜਾ ਕੇ ਤੁਹਾਡੇ ਜੋੜਾਂ ਦੇ ਆਲੇ ਦੁਆਲੇ ਕ੍ਰਿਸਟਲਸ ਫਾਰਮ ਕਰ ਦਿੰਦੀ ਆ। ਹੁਣ ਇੱਕ ਗੁੱਟ ਹੈ, ਇਹਦੇ ਆਲੇ ਦੁਆਲੇ ਜੇ ਆਪਾਂ ਕ੍ਰਿਸਟਲਸ ਖੜੇ ਕਰ ਦਈਏ ਜਾਂ ਇੱਕ ਬਰਫ਼ ਦੀ ਲੇਸ ਬਣਾ ਦਈਏ ਤੇ ਉਹਨੂੰ ਜਮਾ ਦਈਏ, ਤਾਂ ਉਹ ਜਦੋਂ ਟੁੱਟੂਗਾ ਤਾਂ ਦਰਦ ਹੋਊਗਾ।
ਜੀ ਹੂੰ ਬਿਲਕੁਲ।
ਸੇਮ ਚੀਜ਼ ਲੋਕਾਂ ਨੂੰ ਹੁੰਦਾ, ਜਦੋਂ ਸਵੇਰੇ ਉੱਠਦੇ ਸਾਰ ਗਿੱਟਾ ਥੱਲੇ ਲੱਗਦਾ ਤਾਂ ਉਹਨਾਂ ਨੂੰ ਲੱਗਦਾ ਜਿਵੇਂ ਬਰਫ਼ ਦੀ ਸਿੱਲੀ ਟੁੱਟ ਗਈ ਤੇ ਹੁਣ ਕਾਇਮ ਹੋ ਗਈ। ਪਰ ਉਹੀ ਜੇ ਉਹਨਾਂ ਨੂੰ ਤੁਸੀਂ ਲੁਧਿਆਣੇ ਤੋਂ ਜਾਂ ਦਿੱਲੀ ਤੋਂ ਕੈਨੇਡਾ ਫਲਾਈਟ ਦੇ ਵਿੱਚ ਬਿਠਾ ਕੇ ਦਸ ਬਾਰਾਂ ਘੰਟੇ ਲੱਤਾਂ ਲਟਕਾ ਕੇ ਭੇਜ ਦੋ, ਫਿਰ ਤੋਂ ਉਵੇਂ ਹੋ ਜਾਊਗਾ, ਫਿਰ ਤੋਂ ਬਰਫ਼ ਜੰਮ ਜੂਗੀ। ਔਰ ਇਹੀ ਇੱਕ ਰੀਜ਼ਨ ਹੈ, ਇਹ ਸਭ ਤੋਂ ਵੱਡਾ ਸੰਕੇਤ ਵੀ ਹੈ, ਇਹੀ ਇੱਕ ਰੀਜ਼ਨ ਹੈ ਵੀ ਤੁਹਾਡੀ ਕਿਡਨੀ ਤੇ ਤੁਹਾਡਾ ਲਿਵਰ ਪ੍ਰੋਪਰ ਕੰਮ ਨਹੀਂ ਕਰ ਰਹੇ।
ਤੇ ਫਿਰ ਇੱਥੇ ਸਵਾਲ ਇਹ ਵੀ ਆਉਂਦਾ ਵੀ ਇਹ ਸਿਰਫ ਇੱਕ ਸਪੈਸੀਫਿਕ ਏਜ ਗਰੁੱਪ ਵਾਸਤੇ ਹੈ? ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਸੀ ਵੀ ਜਿਹੜੇ ਬਜ਼ੁਰਗ ਵੀਡੀਓ ਵੇਖ ਰਹੇ ਨੇ, ਤੁਹਾਡੇ ਕੋਲ ਤਾਂ ਮਰੀਜ਼ ਆਉਂਦੇ ਨੇ, ਤੇ ਇਹ URIC ACID ਦੇ ਜਿਹੜੇ ਮੈਂ ਜਿੱਥੇ ਤੱਕ ਸੁਣਿਆ ਆ ਕਿ ਯੰਗ ਏਜ ਦੇ ਵਿੱਚ ਵੀ URIC ACID ਬਹੁਤ ਵੱਧ ਰਿਹਾ ਆ, ਜਿਹੜੀ ਸਵੈਲਿੰਗ ਦੀ ਪ੍ਰੋਬਲਮ ਹੈ ਗਿੱਟੇ ਗੋਡੇ ਦੁਖਣ ਦੀ ਪ੍ਰੋਬਲਮ ਹੈ, ਇਹ ਛੋਟੀ ਏਜ ਦੇ ਵਿੱਚ ਵੀ ਆ ਰਹੀ ਹੈ, ਤਾਂ ਫਿਰ ਉੱਥੇ ਫਿਰ ਕਿਹੜੀ ਚੀਜ਼ ਦਾ ਨੁਕਸਾਨ ਵੱਧ ਹੋ ਰਿਹਾ ਹੈ?
ਹਾਂਜੀ ਜੀ ਹਾਂਜੀ ਬਿਲਕੁਲ ਆ ਰਹੀ ਹੈ। ਉੱਥੇ ਸਭ ਤੋਂ ਵੱਡੀ ਦਿੱਕਤ ਸਾਡੇ ਇਹੀ ਆ ਰਹੀ ਆ, ਪਹਿਲੀ ਗੱਲ ਰਾਤ ਨੂੰ ਸਾਨੂੰ ਸੁਪਨੇ ਆ ਰਹੇ ਨੇ, ਦੂਜੀ ਗੱਲ ਸਾਡਾ ਖਾਣ ਪੀਣ ਦੇ ਵਿੱਚ ਸਾਡੇ ਪ੍ਰੋਟੀਨ ਇਨਟੇਕ ਬਹੁਤ ਜ਼ਿਆਦਾ। ਸਾਡੇ ਪੰਜਾਬੀਆਂ ਦੇ ਵਿੱਚ ਖਾਸ ਕਰਕੇ ਜਿਹੜੇ ਬੰਦੇ ਚਿਕਨ ਖਾਂਦੇ ਆ, ਉਹਨਾਂ ਨੂੰ ਬੱਕਰੇ ਦਾ ਬੜਾ ਸ਼ੌਂਕ ਹੁੰਦਾ, ਉਹ ਬੱਕਰਾ ਬਹੁਤ ਖਾਂਦੇ ਨੇ, ਜਿਹਨੂੰ ਆਪਾਂ ਲੈਮ ਵੀ ਕਹਿ ਦਿੰਦੇ ਹਾਂ, ਗੋਟ ਕਹਿ ਦਿੰਦੇ ਹਾਂ।
ਹੂੰ ਹੂੰ
ਹੁਣ ਉਹ ਜਿਹੜਾ ਚੀਜ਼ ਉਹ ਖਾਂਦੇ ਨੇ, ਪਹਿਲੀ ਗੱਲ ਉਹ ਖਾਂਦੇ ਰਾਤ ਨੂੰ ਨੇ,
ਹੂੰ
ਤੇ ਮੈਂ ਕਹਿੰਦਾ ਜੇ ਤੁਸੀਂ ਖਾਣਾ ਤਾਂ ਖਾਓ ਬ੍ਰੇਕਫਾਸਟ ਦੇ ਵਿੱਚ,
ਮਾਰਨਿੰਗ ਟਾਈਮ।
ਮਾਰਨਿੰਗ ਟਾਈਮ ਖਾਓ। ਤੁਸੀਂ ਖਾਧਾ, ਸਾਰਾ ਦਿਨ ਤੁਸੀਂ ਆਪਦੀ ਦਿਨਚਰਿਆ ਦੇ ਵਿੱਚ ਬਤੀਤ ਕਰਨਾ ਤੇ ਉਹ ਤੁਹਾਡਾ ਖਾਧਾ ਪੀਤਾ ਸਰੀਰ ਨੇ ਉਸ ਤਰ੍ਹਾਂ ਦੇ ਕੈਮੀਕਲਸ ਬਣਾ ਬਣਾ ਕੇ ਉਹਨੂੰ ਹਜਮ ਕਰ ਲੈਣਾ।
ਹੂੰ
ਹੁਣ ਰਾਤ ਨੂੰ ਜੇ ਤੁਸੀਂ ਬੱਕਰਾ ਖਾ ਰਹੇ ਹੋ, ਲੈਮ ਖਾ ਰਹੇ ਹੋ, ਰਾਤ ਨੂੰ ਖਾ ਕੇ ਤੁਸੀਂ ਇਹ ਕਿਹੜੀ ਕੁਸ਼ਤੀਆਂ ਲੜਨੀਆਂ ਨੇ? ਉਦੋਂ ਬਾਅਦ ਤੁਸੀਂ ਸੌਂ ਜਾਣਾ।
ਹੂੰ
ਜਦੋਂ ਤੁਸੀਂ ਸੌਂ ਜਾਣਾ ਤਾਂ ਤੁਸੀਂ ਤਾਂ ਸੌਂ ਗਏ, ਪਰ ਜਿਹੜਾ ਤੁਹਾਡਾ ਇੰਟੈਸਟਾਈਨ ਹੈ, small intestine, large intestine, liver ਹੋ ਗਿਆ, ਗੋਲ ਬਲੈਡਰ ਹੋ ਗਿਆ, ਇਹਨਾਂ ਸਾਰਿਆਂ ਦੀ ਮਤਲਬ ਜਿਵੇਂ ਆਪਾਂ ਦੇਸੀ ਭਾਸ਼ਾ ਦੇ ਵਿੱਚ ਕਹਿੰਦੇ ਆ ਵੀ ਬੱਸ ਕਰਾਤੀ ਆਪਾਂ। ਹੁਣ ਉਹ ਬੱਸ ਕਿਵੇਂ ਹੋ ਗਈ? ਕਿਉਂਕਿ ਉਹ ਜ਼ੋਰ ਲਾ ਰਹੇ ਨੇ, ਜਿਹੜਾ ਕੁਛ ਤੁਸੀਂ ਖਾਧਾ ਉਹਦੇ ਵਿੱਚੋਂ ਪਿਓਰੀਨ ਅੱਡ ਕਰ ਲੈਣ, ਪ੍ਰੋਟੀਨ ਅੱਡ ਕਰ ਲੈਣ, ਕਾਰਬਸ ਅੱਡ ਕਰ ਲੈਣ, ਫੈਟ ਅਕਿਊਮੂਲੇਟ ਨਾ ਹੋਵੇ, ਉਹ ਸਾਰੀਆਂ ਚੀਜ਼ਾਂ ਨੂੰ ਯੂਟੀਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਐਸੇ ਦੇ ਵਿੱਚ ਜਿੰਨਾ ਲੋਕਾਂ ਨੂੰ ਫੈਟੀ ਲਿਵਰ ਆ, ਤਾਂ ਹੀ ਇਹ ਵੀ ਇੱਕ ਸੰਕੇਤ ਆ ਵੀ ਜੇ ਤੁਹਾਡੀ ਰਾਤ ਨੂੰ ਦੋ ਤਿੰਨ ਵਜੇ ਨਿਗਾਹ ਖੁੱਲ੍ਹ, ਜੇ ਤੁਹਾਡੀ ਰਾਤ ਨੂੰ ਸੌਰੀ ਜੇ ਤੁਹਾਡੀ ਰਾਤ ਨੂੰ ਦੋ ਤਿੰਨ ਵਜੇ ਨੀਂਦ ਖੁੱਲ੍ਹ ਰਹੀ ਆ, ਇਹਦਾ ਮਤਲਬ ਤੁਹਾਨੂੰ ਫੈਟੀ ਲੀਵਰ ਆ।
ਫਿਰ ਇੱਥੇ ਸਵਾਲ ਇਹ ਆਉਂਦਾ, ਫਿਰ ਜੇ ਜਿਨ੍ਹਾਂ ਨੂੰ ਇਹ ਪ੍ਰੋਬਲਮ ਆ ਗਈ, ਪੈਰ ਸੁੱਜ ਰਹੇ ਨੇ, ਗਿੱਟੇ ਦੁਖ ਰਹੇ ਨੇ, ਗੋਡੇ ਦੁਖ ਰਹੇ ਨੇ, ਚਾਹੇ ਕਿਹੜੀ ਵੀ ਏਜ ਦੇ ਵਿੱਚ ਆ, ਫਿਰ ਕਰਨ ਕੀ?
ਜੀ ਜੀ ਦੇਖੋ, ਉਹਨਾਂ ਲੋਕਾਂ ਵਾਸਤੇ ਵੈਸੇ ਮੈਨੂੰ ਐਂ ਲੱਗਦਾ ਵੀ ਕਾਫੀ ਜਿੰਨਾ ਲੋਕਾਂ ਨਾਲ ਇਹ ਬੀਤਦੀ ਹੈ ਚੀਜ਼, ਕਾਫੀ ਹੱਦ ਤੱਕ ਉਹ ਵੀ ਇਸ ਵੀਡੀਓ ਨੂੰ ਇੱਥੇ ਤੱਕ ਦੇਖ ਕੇ ਡਰ ਗਏ ਹੋਣਗੇ ਸ਼ਾਇਦ ਵੀ ਇਹ ਸਥਿਤੀ ਕਿੰਨੀ ਕੁ ਗੰਭੀਰ ਹੈ।
ਹੂੰ
ਔਰ ਸਾਡੀ ਤਰਾਸਦੀ ਇਹ, ਅਸੀਂ ਇਹਨੂੰ ਗੰਭੀਰ ਲੈਂਦੇ ਨਹੀਂ, ਅਸੀਂ ਇਹਨੂੰ ਬਹੁਤ ਲਾਈਟਲੀ ਲੈਂਦੇ ਹਾਂ, ਅਸੀਂ ਸੋਚਦੇ ਕੋਈ ਖਾਸ ਵੱਡੀ ਦਿੱਕਤ ਨਹੀਂ ਹੈਗੀ।
ਹੂੰ
ਉਹਨਾਂ ਲੋਕਾਂ ਵਾਸਤੇ ਬਾਈ ਜੀ ਸੌਖੇ ਸੌਖੇ ਨਾ ਨੁਕਤੇ ਸਾਡੇ ਰਸੋਈਆਂ 'ਚ ਹੀ ਨੇ।
ਜੀ। ਅੱਛਾ,
ਹੁਣ ਨੁਕਤਾ ਕੀ ਹੈ? ਇਹਨੂੰ ਕਹਿੰਦੇ ਆ ਬਾਈ ਜੀ ਕੱਚੀ ਹਲਦੀ।
ਠੀਕ ਹੈ,
ਆਮ ਤੁਸੀਂ ਚਾਹੇ ਪੰਸਾਰੀ ਕੋਲੋਂ ਪੁੱਛੋਗੇ, ਪੰਸਾਰੀ ਤੋਂ ਵੀ ਮਿਲ ਸਕਦੀ ਹੈ, ਵੈਸੇ ਕਿਸੇ ਵੀ ਸਬਜ਼ੀ ਵਾਲੇ ਕੋਲੇ ਜਾਓਗੇ ਉਹਦੇ ਕੋਲ ਵੀ ਰੱਖੀ ਹੁੰਦੀ ਹੈ।
ਉਹਦੇ ਕੋਲ ਵੀ ਰੱਖੀਆਂ ਹੁੰਦੀਆਂ ਨੇ। ਹੂੰ
ਠੀਕ ਹੈ ਜੀ। ਹੁਣ ਤੁਸੀਂ ਕੱਚੀ ਹਲਦੀ ਦੀ ਫਰਜ਼ ਕਰ ਲਓ ਜਿਹੜੀ ਛੋਟੀ ਉਂਗਲੀ ਆਪਣੀ ਚੀਚੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਿੰਨਾ ਕਿ ਇਹਦਾ ਪੋਟਾ, ਜਿਵੇਂ ਆਪਾਂ ਕਹਿ ਦਿੰਦੇ ਇੰਨਾ ਖਾਫ, ਠੀਕ ਹੈ ਜੀ।
ਬਿਲਕੁਲ ਥੋੜ੍ਹਾ ਜਿਹਾ।
ਆਹ ਦੇਖੋ ਇੰਨਾ ਕੁ ਆਪਾਂ ਲਿਆ।
ਠੀਕ ਹੈ,
ਹੁਣ ਇਹਨੂੰ ਤੁਸੀਂ ਛਿੱਲ ਲੈਣਾ ਚੰਗੀ ਤਰ੍ਹਾਂ,
ਠੀਕ ਹੈ।
ਇਸ ਤਰ੍ਹਾਂ ਇਹਨੂੰ ਛਿੱਲ ਲੈਣਾ। ਔਰ ਬੜਾ ਸੌਖਾ ਨੁਕਤਾ ਬੱਲ ਬਾਈ ਜੀ, ਜਿਹੜਾ ਬੰਦਾ ਵਰਤੂਗਾ ਉਹਨੂੰ ਪਤਾ ਲੱਗੂਗਾ ਵੀ ਵਾਕਈ ਕਿੰਨਾ ਸੌਖਾ ਨੁਕਤਾ ਸੀ ਤੇ ਅਸੀਂ ਕਿਹੜੇ ਚੱਕਰਾਂ 'ਚ ਉਲਝੇ ਫਿਰਦੇ ਸੀ।
ਹੂੰ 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 ਹੂੰ
ਜਿਹੜੇ ਲੋਕ ਪੇਨ ਕਿਲਰ ਲੈਂਦੇ ਆ ਬਾਈ ਜੀ, ਉਹਨਾਂ ਨੂੰ URIC ACID ਦੀ ਬੜੀ ਵੱਡੀ ਪ੍ਰੋਬਲਮ ਆ ਸਕਦੀ ਹੈ।
ਹਾਂਜੀ। ਪੇਨ ਕਿਲਰ ਤਾਂ ਮੈਨੂੰ ਲੱਗਦਾ ਸਾਰੇ ਲੈਂਦੇ ਨੇ, ਕਿਉਂਕਿ ਸਿਰ ਦੁਖਦਾ, ਅੱਜ ਮੇਰਾ ਦੁਖ ਰਿਹਾ ਸੀ ਸਵੇਰੇ, ਮੇਰਾ ਮਨ ਕੀਤਾ ਵੀ ਮੈਂ ਆ ਕੇ ਪੇਨ ਕਿਲਰ ਲੈ ਲਾਂ, ਵੀ ਇੱਕ ਮਿੰਟ ਦੇ ਵਿੱਚ ਦਰਦ ਠੀਕ ਹੋ ਜਾਊਗਾ, ਚੱਲ।
ਸਾਰੇ ਹੀ ਲੈਂਦੇ ਹੋਣਗੇ। ਬਿਲਕੁਲ ਹਾਂਜੀ। ਤੁਸੀਂ ਯਕੀਨ ਮੰਨੋਗੇ ਬਾਈ ਜੀ, ਜਿਹੜਾ ਬੰਦਾ ਅੱਜ ਪੇਨ ਕਿਲਰ ਲੈ ਰਿਹਾ ਉਹ ਇਨਵਾਈਟ ਕਰ ਰਿਹਾ ਪੰਜ ਸਾਲਾਂ ਦੇ ਵਿੱਚ ਵਿੱਚ ਹਾਰਟ ਅਟੈਕ।
ਹੂੰ ਜਿਹੜਾ ਬੰਦਾ ਪੇਨ ਕਿਲਰ ਦੀ ਗੋਲੀ ਖਾ ਰਿਹਾ ਹੈ, ਹਾਂ,
ਅੱਜ ਪੇਨ ਕਿਲਰ ਖਾ ਗਿਆ, ਉਹਨੇ ਪੰਜ ਸਾਲ ਦੇ ਵਿੱਚ ਕੰਟਰੈਕਟ ਕਰ ਲਿਆ ਮੈਨੂੰ ਹਾਰਟ ਅਟੈਕ ਆ ਸਕਦਾ। ਕਹਿੰਦਾ ਮੈਂ ਰਾਜੀ ਭਾਜੀ ਹਾਂ, ਆਜੋ ਜੀ। ਤਾਂ ਹੀ ਆਪਾਂ ਕਹਿੰਦੇ ਆ ਨਾ ਵੀ ਬੰਦੇ ਦੀਆਂ ਰਿਪੋਰਟਾਂ ਠੀਕ ਸੀ, ਬੰਦਾ ਬਿਲਕੁਲ ਫਿੱਟ ਸੀ, ਬੰਦੇ ਨੂੰ ਹੋਇਆ ਕੁਛ ਨਹੀਂ ਸੀ, ਇੱਕੋ ਦਮ ਹਾਰਟ ਅਟੈਕ ਕਿਉਂ ਆ ਗਿਆ? ਇਹ ਤਾਂ ਮੋਟਾ ਵੀ ਨਹੀਂ ਸੀਗਾ, ਇਹਦੇ ਤਾਂ ਰਿਪੋਰਟਸ ਵੀ ਠੀਕ ਸੀਗੀਆਂ, ਇਹਦੇ ਤਾਂ ਖਾਣ ਪਾਣ ਬੜਾ ਵਧੀਆ ਸੀਗਾ, ਪਰ ਇਹਨੂੰ ਹਾਰਟ ਅਟੈਕ ਕਿਵੇਂ ਆ ਗਿਆ? ਹਾਰਟ ਅਟੈਕ ਇਸ ਲਈ ਆਇਆ ਕਿਉਂਕਿ ਜਿਹੜੀ ਆਪਾਂ ਗੋਲੀਆਂ ਖਾ ਰਹੇ ਹਾਂ, ਉਹ ਗੋਲੀਆਂ ਅੱਜ ਦੀ ਤੁਹਾਡੀ ਗੋਲੀ ਖਾਧੀ ਹੋਈ ਤੁਸੀਂ ਅਗਲੇ ਪੰਜ ਸਾਲ ਦੇ ਵਿੱਚ ਵਿੱਚ ਉਹਨੂੰ ਸੱਦਾ ਦੇ ਚੁੱਕੇ ਹੋ। ਸੋ ਇਸ ਲਈ ਕੋਸ਼ਿਸ਼ ਕਰੋ ਜੇ ਪਰਹੇਜ਼ ਕੀਤਾ ਜਾਂਦਾ
ਪੇਨ ਕਿਲਰ ਦਾ ਪਰਹੇਜ਼ ਕਰੋ।
ਪੇਨ ਕਿਲਰਸ ਦਾ, ਬਹੁਤ ਖਤਰਨਾਕ ਨੇ।
ਠੀਕ ਹੈ, ਆਪਾਂ ਛਿੱਲ ਲਈਏ ਜੀ।
ਹੁਣ ਆਹ ਹਲਦੀ ਹੈ ਬਾਈ ਜੀ, ਇਹਨੂੰ ਆਪਾਂ ਲੈ ਲੈਣਾ ਕੁੰਡੀ ਸੋਟੇ ਦੇ ਵਿੱਚ।
ਠੀਕ ਹੈ,
ਇਹਦੇ ਵਿੱਚ ਆਪਾਂ ਇਹਦਾ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਪੇਸਟ ਟਾਈਪ ਬਣਾ ਲੈਣਾ।
ਕੁੱਟ ਲੈਣਾ ਇਹਨੂੰ।
ਬਿਲਕੁਲ, ਆਹ ਦੇਖੋ, ਹੁਣ ਆਹ ਚੀਜ਼ ਬਣ ਗਈ।
ਹੂੰ
ਠੀਕ ਹੈ ਜੀ। ਹੁਣ ਆਹ ਚੀਜ਼ ਨੂੰ ਤੁਸੀਂ ਇੱਕ ਰਾਤ ਪਹਿਲਾਂ ਗਰਮ ਪਾਣੀ ਦੇ ਵਿੱਚ ਪਾ ਦਿਓ, ਕੱਚ ਦਾ ਗਲਾਸ ਹੋਵੇ, ਤੁਸੀਂ ਇਹਨੂੰ ਰਾਤ ਪਹਿਲਾਂ ਪਾ ਦਿਓ।
ਜੀ।
ਆਹ ਇੱਕ ਰਾਤ ਪਹਿਲਾਂ ਪਾਇਆ ਸੀ ਮੈਂ,
ਹੂੰ ਰੰਗ ਦਾ ਫਰਕ ਪੈ ਗਿਆ।
ਤੁਸੀਂ ਦੇਖੋ ਵੀ ਇੱਕ ਰਾਤ ਪਹਿਲਾਂ ਪਾਇਆ ਤਾਂ ਆਹ ਬਣ ਗਿਆ। ਇਹ ਆਪਾਂ ਹੁਣ ਤੁਹਾਡੇ ਮੂਹਰੇ ਮੌਕੇ ਤੇ ਪਾਇਆ ਤਾਂ ਇਸ ਤਰ੍ਹਾਂ ਦਾ ਇਹ ਰੰਗ ਫੜ ਰਿਹਾ।
ਜੀ ਜੀ।
ਜਦੋਂ ਤੁਸੀਂ ਇਹਨੂੰ ਇੱਕ ਰਾਤ ਤੱਕ ਰੱਖਤਾ, ਸਵੇਰੇ ਉੱਠ ਕੇ ਖਾਲੀ ਪੇਟ ਬਿਨਾਂ ਬਿਸਤਰ ਤੋਂ ਉੱਠੇ, ਜਿਹੇ ਜਿਹੇ ਬਿਸਤਰ ਤੇ ਬੈਠੇ ਹੋ ਐਵੇਂ ਦੀ ਐਵੇਂ ਬਸ ਉੱਠ ਕੇ ਬਹਿ ਜਾਓ, ਪੈਰ ਥੱਲੇ ਨਹੀਂ ਲਾਉਣਾ, ਤੇ ਨਾਲ ਦੀ ਨਾਲ ਤੁਸੀਂ ਇਹ ਪਾਣੀ ਸਿਪ ਸਿਪ ਕਰਕੇ ਪੀ ਲੈਣਾ। ਜਦੋਂ ਤੁਸੀਂ ਇਹ ਪਾਣੀ ਪੀ ਲਓਗੇ, ਤੁਹਾਨੂੰ ਪੰਦਰਾਂ ਦਿਨ ਦੇ ਵਿੱਚ ਵਿੱਚ ਮਹਿਸੂਸ ਹੋਊਗਾ ਵੀ ਜਿਹੜੇ ਉਹ ਕ੍ਰਿਸਟਲ ਤੁਹਾਡੇ ਜੋੜਾਂ ਦੇ ਆਲੇ ਦੁਆਲੇ ਬਣਦੇ ਸੀ, ਉਹ ਬਣਨੋਂ ਬੰਦ ਹੋ ਗਏ ਨੇ।
ਹੂੰ ਵੀ ਜਿਹੜੀ ਜਕੜਨ ਗਿੱਟੇ ਗੋਡਿਆਂ ਤੇ ਸਵੇਰੇ ਉੱਠਦੇ ਸਾਰ ਆਉਂਦੀ ਸੀ, ਪੈਰ ਪੱਬ ਜਿਹੜਾ ਸੀ ਧਰਤੀ ਨਾਲ ਸੀ ਨਹੀਂ ਸੀ ਲੱਗਦਾ, ਉਹ ਹਟ ਜੂਗੀ ਸਿਰਫ ਇਹ ਪਾਣੀ ਪੀਣ ਨਾਲ।
ਬਿਲਕੁਲ, ਹਾਂਜੀ, ਬਿਲਕੁਲ, ਉਹ ਹਟ ਜੂਗੀ। ਬਿਲਕੁਲ,
ਯਾਨੀ ਸਿਰਫ ਇਹ ਪਾਣੀ ਪੀਣ ਦੇ ਨਾਲ ਹੀ ਤੁਸੀਂ ਜੋ ਕਹਿ ਰਹੇ ਹੋ ਕਿ ਜਿਹੜੇ ਗਿੱਟੇ ਦੁਖਦੇ ਨੇ, ਗੋਡੇ ਦੁਖਦੇ ਨੇ ਜਾਂ ਹੋਰ ਕੋਈ ਜੁਆਇੰਟ ਦੀ ਪ੍ਰੋਬਲਮ ਆ, ਜਿਨ੍ਹਾਂ ਨੂੰ URIC ACID ਵੱਧ ਰਿਹਾ ਮੇਨ ਜੇ ਮੈਂ ਗੱਲ ਕਰਾਂ, ਤਾਂ ਉਹ ਠੀਕ ਹੋ ਸਕਦਾ ਹੈ।
ਹਾਂਜੀ, ਬਿਲਕੁਲ। ਨਹੀਂ ਦੇਖੋ, ਇਹਦੇ 'ਚ ਮੈਂ ਇਹ ਕਹਿ ਰਿਹਾ ਮੈਂ ਜਿਨ੍ਹਾਂ ਲੋਕਾਂ ਨੂੰ ਇਸ ਤਰ੍ਹਾਂ ਦੇ ਸੰਕੇਤ ਆਉਂਦੇ ਨੇ, ਜਿਨ੍ਹਾਂ ਲੋਕਾਂ ਦੀਆਂ ਰਿਪੋਰਟਾਂ ਆਲਰੇਡੀ ਪ੍ਰੋਬਲਮ ਆ ਚੁੱਕੀ ਆ, ਤਾਂ ਉਹਨਾਂ ਲੋਕਾਂ ਦੇ ਵਿੱਚ ਅਸੀਂ ਕੀ ਕਰਦੇ ਹਾਂ, ਅਸੀਂ ਪ੍ਰੈਕਟਿਸ ਦੇ ਵਿੱਚ ਵਰਤਦੇ ਹਾਂ ਇਹਨੂੰ।
ਅੱਛਾ। ਹੂੰ
ਇਹ ਹੈਗਾ ਜੀ ਮਹਾਰਾਜਾ ਸ਼ਾਹੀ ਸ਼ਰਬਤ, ਠੀਕ ਹੈ।
ਹੂੰ
ਤੇ ਅਸੀਂ ਕੀ ਕਰਦੇ ਹਾਂ, ਮਹਾਰਾਜਾ ਸ਼ਾਹੀ ਸ਼ਰਬਤ ਪੇਸ਼ੈਂਟ ਨੂੰ ਪੰਤਾਲੀ ਦਿਨ ਤੱਕ ਵਰਤਾਉਂਦੇ ਹਾਂ।
ਹੂੰ
ਪੰਤਾਲੀ ਦਿਨ ਦੇ ਵਿੱਚ ਤੁਸੀਂ ਦੇਖੋ ਇਹਨੇ ਕਰਦਾ ਕੀ ਹੈ, ਇੱਕ ਤਾਂ ਲਿਵਰ ਡਿਟੌਕਸ ਕਰਨਾ ਸ਼ੁਰੂ ਕਰ ਦਿੰਦਾ ਹੈ। ਹੁਣ ਤੁਸੀਂ ਦੇਖੋ ਵੀ ਦਰਦ ਜੋੜ ਦਾ, ਪਰ ਕਨੈਕਸ਼ਨ ਲਿਵਰ ਦੇ ਉੱਤੇ। ਜਦੋਂ ਤੁਹਾਡੇ ਲਿਵਰ ਨੇ ਪ੍ਰੋਪਰ ਕੰਮ ਨਹੀਂ ਕੀਤਾ ਤਾਂ ਹੀ ਤੁਹਾਡੇ ਅੰਦਰ cholesterol, URIC ACID, B P, ਉਸ ਤੋਂ ਬਾਅਦ ਸਕਿਨ ਦੇ ਰੋਗ, ਉਸ ਤੋਂ ਬਾਅਦ ਹੈਡੇਕ ਹੋਣਾ, ਉਸ ਤੋਂ ਬਾਅਦ ਜਿੰਨੇ ਦੁਨੀਆ ਜਹਾਨ ਦੀ ਦਿੱਕਤਾਂ ਹੈਗੀਆਂ ਨੇ, ਇਹ ਸਭ ਤੁਹਾਡੇ ਲਿਵਰ ਤੋਂ ਸ਼ੁਰੂ ਹੁੰਦੀਆਂ ਨੇ। ਅੱਸੀ ਪਰਸੈਂਟ ਰੋਗ ਹੀ ਤੁਹਾਡੇ ਲਿਵਰ ਤੋਂ ਸ਼ੁਰੂ ਹੁੰਦੇ ਆ। ਅੱਠ ਸੌ ਤਰ੍ਹਾਂ ਦੇ ਰੋਗ ਨੇ ਜਿਨ੍ਹਾਂ ਨੂੰ ਆਪਾਂ ਗਿਣਤੀ ਦੇ ਵਿੱਚ ਲਿਖ ਸਕਦੇ ਹਾਂ, ਜਿਹਦੇ ਕਰਕੇ ਲਿਵਰ ਜੇ ਨਾ ਕੰਮ ਸਹੀ ਕਰੇ ਤਾਂ ਉਹ ਦਿੱਕਤ ਆ ਜਾਂਦੀ ਹੈ।
ਹੂੰ ਹੂੰ
ਹੁਣ ਮਹਾਰਾਜਾ ਸ਼ਾਹੀ ਸ਼ਰਬਤ ਅਸੀਂ ਪ੍ਰੈਕਟਿਸ ਦੇ ਵਿੱਚ ਵਰਤਦੇ ਹਾਂ ਤੇ ਇਹਦਾ ਅਸੀਂ ਇਹ ਰਿਜ਼ਲਟ ਦੇਖਿਆ ਬਾਈ ਜੀ ਵੀ ਜਦੋਂ ਪੇਸ਼ੈਂਟ ਨੂੰ ਅਸੀਂ ਦਿੰਨੇ ਹਾਂ ਤਾਂ ਉਹ ਕਹਿੰਦੇ ਤਿੰਨ ਕੁ ਦਿਨਾਂ ਦੇ ਵਿੱਚ ਵਿੱਚ ਨਾ ਖੁੱਲ੍ਹ ਕੇ ਸਾਹ ਆਉਣ ਲੱਗ ਗਿਆ। ਤੇ ਤਕਰੀਬਨ ਪੰਤਾਲੀ ਦਿਨਾਂ ਬਾਅਦ ਅਸੀਂ ਉਹਨਾਂ ਨੂੰ ਕਹਿੰਦੇ ਹੁੰਦੇ ਹਾਂ ਵੀ ਭਾਈ ਤੁਸੀਂ ਅੱਜ ਆਪਦੀ ਰਿਪੋਰਟ ਕਰਾਓ, ਤੁਹਾਡੀ ਜੇ ਕਿਸੇ ਦੀ ਰਿਪੋਰਟ ਕ੍ਰਿਟੀਕਲ ਨੇ, ਜੇ ਤੁਹਾਡਾ ਸਿਰਫ ਸਿੰਪਟਮ ਆ ਰਹੇ ਤੁਹਾਡੇ ਵਾਸਤੇ ਆਹ ਨੁਕਤਾ ਬੜਾ ਸੌਖਾ, ਤੁਸੀਂ ਆਹ ਨੁਕਤਾ ਵਰਤੋ, ਪੰਦਰਾਂ ਦਿਨ ਨੁਕਤਾ ਵਰਤੋ, ਤੁਹਾਨੂੰ ਆਪੇ ਰਿਜ਼ਲਟ ਮਿਲ ਜੂਗਾ ਪੰਦਰਾਂ ਦਿਨ ਦੇ ਵਿੱਚ।
ਪੰਦਰਾਂ ਦਿਨ ਦੇ ਵਿੱਚ।
ਬਟ ਜੇ ਤੁਹਾਡੀ ਕ੍ਰਿਟੀਕਲ ਕੰਡੀਸ਼ਨ ਆ, ਤੁਹਾਡੀ ਕੰਡੀਸ਼ਨ ਵਰਸ ਹੁੰਦੀ ਜਾ ਰਹੀ ਆ, ਔਰ ਇਹਨੂੰ ਇੱਕ ਪਰਸੈਂਟ ਵੀ ਲਾਈਟਲੀ ਨਾ ਲਓ, ਕਿਉਂਕਿ ਮੈਂ ਤੁਹਾਨੂੰ ਦੱਸ ਕੇ ਹਟਿਆ ਆਰਥਰਾਈਟਿਸ ਇਹਦੇ ਕਰਕੇ ਵੱਧਦਾ, ਗ੍ਰੈਜੂਅਲੀ ਇਹਨੇ ਆਰਥਰਾਈਟਿਸ ਦਾ ਰੂਪ ਲੈ ਲੈਣਾ, ਗ੍ਰੈਜੂਅਲੀ ਇਹ ਅਧਰੰਗ ਦਾ ਰੂਪ ਵੀ ਲੈ ਸਕਦਾ, ਗ੍ਰੈਜੂਅਲੀ ਇਹ ਹਾਰਟ ਅਟੈਕ ਦਾ ਰੂਪ ਵੀ ਲੈ ਸਕਦਾ, ਗ੍ਰੈਜੂਅਲੀ ਇਹ ਜਿਹਨੂੰ ਆਪਾਂ ਕਹਿੰਦੇ ਹਾਂ ਕਾਰਡੀਅਕ ਅਰੈਸਟ ਉਹਦਾ ਰੂਪ ਵੀ ਲੈ ਸਕਦਾ।
ਹੂੰ
ਸੋ ਇਸ ਲਈ ਇਹਨੂੰ ਲਾਈਟਲੀ ਬਿਲਕੁਲ ਵੀ ਨਹੀਂ ਲੈਣਾ ਹੈਗਾ। ਤਾਂ ਉਹਨਾਂ ਲੋਕਾਂ ਦੇ ਉੱਤੇ ਅਸੀਂ ਪ੍ਰੈਕਟੀਕਲ ਕਰਕੇ ਦੇਖਿਆ ਵੀ ਮਹਾਰਾਜਾ ਸ਼ਾਹੀ ਸ਼ਰਬਤ ਉਹਨਾਂ ਨੂੰ ਅਸੀਂ ਪੰਤਾਲੀ ਦਿਨ ਤੱਕ ਪਿਆਇਆ ਆ, ਉਹ ਕਹਿੰਦੇ ਜੀ ਸਾਡੀ ਸਾਰੀ ਬਾਡੀ ਦੀਆਂ ਰਿਪੋਰਟਸ ਬੈਲੈਂਸ ਹੋਣੀ ਸ਼ੁਰੂ ਹੋ ਗਈਆਂ। ਤੁਸੀਂ ਅੱਛਾ ਇੱਕ ਚੀਜ਼ ਹੋਰ ਦੇਖੋ, ਬੜੇ ਲੋਕਾਂ ਨੂੰ ਨਾ ਦਿੱਕਤ ਆਉਂਦੀ ਹੈ, ਉਹ ਕਹਿੰਦੇ ਜੀ ਸਾਨੂੰ ਦਿੱਕਤ ਇਹ ਹੈ ਵੀ ਜਦੋਂ ਅਸੀਂ ਆਪਦੀਆਂ ਰਿਪੋਰਟਸ ਕਰਾਉਂਦੇ ਹਾਂ ਸਾਡੇ ਵਿਟਾਮਿਨਸ ਬਹੁਤ ਲੋ ਆਉਂਦੇ ਆ, ਵਿਟਾਮਿਨ ਬੀ ਟਵੈਲਵ ਵੀ ਲੋ ਆਉਂਦਾ, ਵਿਟਾਮਿਨ ਡੀ ਲੋ ਆਉਂਦਾ, ਵੀ ਸਾਨੂੰ ਸਮਝ ਨਹੀਂ ਆਉਂਦੀ ਅਸੀਂ ਕਿਹੜੀ ਚੀਜ਼ ਨਹੀਂ ਖਾ ਰਹੇ ਜਾਂ ਇਹੋ ਜਿਹਾ ਕੀ ਖਾਈਏ ਜਿਹਦੇ ਕਰਕੇ ਸਾਡੇ ਵਾਈਟਲਸ ਨੋਰਮਲ ਹੋ ਜਾਣ। ਤਾਂ ਮੈਂ ਉਹਨਾਂ ਲੋਕਾਂ ਨੂੰ ਇੱਕ ਸੰਕੇਤ ਦੇਣਾ ਚਾਹੁੰਦਾ, ਤੁਸੀਂ ਖਾ ਸਭ ਕੁਛ ਚੰਗਾ ਵੀ ਰਹੇ ਹੋਵੋਗੇ ਨਾ, ਪਰ ਜੇ ਲਿਵਰ ਉਹਨੂੰ ਪਚਾ ਕੇ ਲਾਊਗਾ ਨਹੀਂ ਤਾਂ ਤੁਹਾਡੇ ਵਾਈਟਲਸ ਲੋ ਹੀ ਰਹਿਣਗੇ।
ਹੂੰ
ਬਹੁਤ ਸਾਰੇ ਲੋਕ ਉਦਾਹਰਨ ਦਿੰਦੇ ਆ, ਉਹ ਕਹਿੰਦੇ ਜੀ ਅਸੀਂ ਕੈਨੇਡਾ ਰਹਿੰਦੇ ਹਾਂ ਤੇ ਇੱਥੇ ਧੁੱਪ ਘੱਟ ਨਿਕਲਦੀ ਆ ਤਾਂ ਕਰਕੇ ਸਾਡੇ ਵਾਈਟਲਸ ਨੋਰਮਲ ਨਹੀਂ ਆਉਂਦੇ, ਤਾਂ ਕਰਕੇ ਸਾਡਾ ਵਿਟਾਮਿਨ ਡੀ ਲੋ ਹੈ। ਬਟ ਮੈਂ ਉਹਨਾਂ ਲੋਕਾਂ ਨੂੰ ਇੱਕ ਚੀਜ਼ ਹੋਰ ਪੁੱਛਣਾ ਚਾਹੁੰਦਾ, ਮੈਂ ਕੈਨੇਡਾ ਬਹੁਤ ਨੇੜਿਓਂ ਦੇਖਿਆ, ਜਦੋਂ ਇੱਥੇ ਗਰਮੀ ਪੈਂਦੀ ਆ ਤਾਂ ਇੰਨੀ ਤਿੱਖੀ ਧੁੱਪ ਆ ਵੀ ਤੁਹਾਡੀ ਚਮੜੀ ਦੇ ਉੱਤੇ ਸਨਬਰਨ ਤੁਹਾਨੂੰ ਫੀਲ ਹੋ ਸਕਦੇ ਆ, ਇੰਨੀ ਨੇੜੇ ਆ ਸੂਰਜ। ਸੋ ਇਸ ਕਰਕੇ ਜਿਹੜਾ ਸੂਰਜ ਨੇੜੇ ਆ ਤੁਹਾਨੂੰ ਵਿਟਾਮਿਨ ਡੀ ਤਾਂ ਦੇ ਹੀ ਸਕਦਾ, ਬਟ ਇਹ ਤੋਂ ਪਹਿਲਾਂ ਆਪਾਂ ਜਿਹੜੀ ਖੁਰਾਕ ਬਾਹਰੋਂ ਖਾ ਰਹੇ ਹਾਂ, ਸੂਰਜ ਦੇ ਵਿੱਚ ਤੁਸੀਂ ਚੌਵੀ ਘੰਟੇ ਤਾਂ ਸੂਰਜ 'ਚ ਬਾਹਰ ਹੈ ਹੀ ਨਹੀਂ ਗੇ, ਚਾਹੇ ਇੰਡੀਆ ਹੋ, ਚਾਹੇ ਕੈਨੇਡਾ ਹੋ, ਚਾਹੇ ਅਮਰੀਕਾ ਬੈਠੇ ਹੋ। ਇੰਡੀਆ ਦੇ ਵਿੱਚ ਵੀ ਕਾਰਪੋਰੇਟ ਵਰਲਡ ਦੇ ਵਿੱਚ ਤੁਸੀਂ ਦੇਖੋਗੇ ਵੀ ਦਫ਼ਤਰ ਦੇ ਵਿੱਚ ਹੀ ਬੈਠਣਾ, ਚਾਰ ਦੀਵਾਰੀ ਦੇ ਅੰਦਰ ਬੈਠਣਾ, ਛੱਤ ਸਿਰ 'ਤੇ।
ਹੂੰ
ਤੇ ਇੱਥੇ ਵੀ ਕਿਹੜਾ ਅਸੀਂ ਧੁੱਪ 'ਚ ਨੰਗੇ ਬੈਠੇ ਹਾਂ, ਤੇ ਇੱਥੇ ਵੀ ਅਸੀਂ ਅੰਦਰ ਹੀ ਹਾਂ।
ਹੂੰ
ਬਟ ਇੱਥੇ ਸਾਡੇ ਵਾਈਟਲਸ ਨੋਰਮਲ ਕਿਉਂ ਨਹੀਂ? ਕਿਉਂਕਿ ਸਾਡੇ ਇੱਥੇ ਦਾਲ ਚੀਨੀ ਜੋ ਬਣਾਉਣਾ ਉਹ 'ਚ ਦਾਲ ਚੀਨੀ, ਜੋ ਬਣਾਉਣਾ ਉਹ 'ਚ ਕਾਲੀ ਮਿਰਚ, ਜੋ ਬਣਾਉਣਾ ਉਹ 'ਚ ਸੌਂਫ ਪਾ ਲੈਣੀ, ਹਰੇਕ ਖਾਣੇ ਤੋਂ ਬਾਅਦ ਸੌਂਫ ਅਸੀਂ ਖਾਂਦੇ। ਹੁਣ ਇੱਕ ਸੌਖਾ ਨੁਕਤਾ ਤੁਸੀਂ ਦੇਖੋ, ਕਿਸੇ ਬੰਦੇ ਨੂੰ ਮੈਂ ਚਲੋ ਇੱਕ ਬੋਨਸ ਪੁਆਇੰਟ ਆਪਾਂ ਲਾ ਲਈਏ, ਕਿਸੇ ਬੰਦੇ ਨੂੰ ਬਾਈ ਜੀ ਦਿੱਕਤ ਹੋਵੇ ਲਿਵਰ ਦੀ, ਖਾਧਾ ਪੀਤਾ ਹਜਮ ਨਾ ਹੁੰਦਾ ਹੋਵੇ, ਤੁਸੀਂ ਉਹਨੂੰ ਇੱਕ ਉਦਾਹਰਨ ਦੇ ਤੌਰ 'ਤੇ ਨਾ ਛੋਟਾ ਜਿਹਾ ਐਕਸਪੈਰੀਮੈਂਟ ਕਰਕੇ ਦੇਖਿਓ ਵੀ ਰੋਟੀ ਖਾ ਲਈ, ਇੱਕ ਚਮਚਾ ਸੌਂਫ ਦਾ ਧੱਕੇ ਨਾਲ ਉਹਦੀ ਤਲੀ 'ਤੇ ਪਾ ਕੇ ਖਵਾ ਦਿਓ, ਪੰਦਰਾਂ ਦਿਨ ਉਹਨੂੰ ਲਗਾਤਾਰ ਹਰ ਮੀਲ ਤੋਂ ਬਾਅਦ ਸੌਂਫ ਦਾ ਚਮਚ, ਤੇ ਪੰਦਰਾਂ ਦਿਨ ਦੇ ਵਿੱਚ ਵਿੱਚ ਹੀ ਉਹ ਬੰਦਾ ਕਹਿ ਦੂਗਾ ਮੇਰਾ ਲਿਵਰ ਸਟਰੋਂਗ ਹੋਣ ਲੱਗ ਗਿਆ,
ਕੱਲਾ ਸੌਂਫ ਨਾਲ।
ਇਕੱਲਾ ਸੌਂਫ ਦੇ ਨਾਲ। ਸੋ ਇਸ ਤਰ੍ਹਾਂ ਦੇ ਕਈ ਨੁਕਤੇ ਨੇ।
ਹੂੰ
ayurveda ਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਜੜੀ ਬੂਟੀਆਂ ਜ਼ਰੂਰੀ ਪੀਸ ਪੂਸ ਕੇ ਹੀ ਕੋਈ ਤਿਆਰ ਕਰੀਏ।
ਹੂੰ
ayurveda ਬਹੁਤ ਵਿਸ਼ਾਲ ਆ, ਹਰ ਚੀਜ਼ ayurveda ਦੇ ਹੇਠ ਆਉਂਦੀ ਹੈ। ਜਿਹੜੀ ਆਪਾਂ ਪਾਣੀ ਆ, ਵਾਤ, ਪਿੱਤ, ਕਫ, ਇਹ ਸਭ ayurveda ਦੇ ਹੇਠ ਹੀ ਆ। ਸੋ ਜਿਹੜੀ ਆ ਵਾਯੂ ਵੀ ਚੱਲ ਰਹੀ ਇੱਥੇ, ਇਹ ਵੀ ayurveda ਦੇ ਹੇਠ ਹੀ ਆ।
ਬਿਲਕੁਲ।
ਜੇ ਵਾਯੂ ਤੋਂ ਬਿਨਾਂ ਜਾਂ ਸੂਰਜ ਤੋਂ ਬਿਨਾਂ ਪੌਦਾ ਨਹੀਂ ਉੱਗ ਸਕਦਾ, ਤਾਂ ਉਹ ਵੀ ayurveda ਦੇ ਹੇਠ ਹੀ। ਸੋ ਇਸ ਕਰਕੇ ਜਿਹੜੀਆਂ ਸਾਡੇ ਘਰਾਂ ਦੇ ਵਿੱਚ ਨੁ- ਨੁਕਤੇ ਟੋਟਕੇ ਹੈਗੇ ਨੇ, ਬੜੇ ਹੀ ਕਾਰੀਗਰ ਨੇ।
ਹੂੰ ਜਿਵੇਂ ਪਾਣੀ ਨਾਲ ਤੁਸੀਂ ਦੱਸਿਆ ਵੀ ਪਾਣੀ ਨਾਲ ਲੈਣਾ, ਕੀ ਇਹਨੂੰ ਕੋਈ ਬੰਦਾ ਦੁੱਧ ਦੇ ਨਾਲ ਵੀ ਲੈ ਸਕਦਾ ਹੈ? ਕਿਉਂਕਿ ਆਪਾਂ ਅਕਸਰ ਦੇਖਿਆ ਵੀ ਜੇ ਆਪਣੇ ਕੋਈ ਸੱਟ ਫੇਟ ਲੱਗ ਜਾਂਦੀ ਹੈ ਤਾਂ ਮੰਮੀ ਅਕਸਰ ਆਪਾਂ ਨੂੰ ਹਲਦੀ ਵਾਲਾ ਦੁੱਧ ਕਹਿ ਦਿੰਦੀ ਹੈ ਵੀ ਪੁੱਤ ਹਲਦੀ ਵਾਲਾ ਦੁੱਧ ਪੀ ਲੈ, ਕਿਉਂਕਿ ਹਲਦੀ ਜਿਹੜੀ ਹੈ ਇੱਕ ਐਂਟੀਸੈਪਟਿਕ ਹੈ, ਵੀ ਇਹ ਤੁਹਾਡੇ ਜੋੜਾਂ 'ਤੇ ਜਿਹੜੀ ਬਿਮਾਰੀ ਲੱਗੀ ਆ ਉਹਨੂੰ ਠੀਕ ਕਰ ਦੇਗੀ, ਹੈ ਨਾ, ਕਿਉਰ ਕਰ ਦੇਗੀ।
ਜੀ। ਹਾਂਜੀ ਹਾਂਜੀ, ਕਿਉਰ ਕਰ ਸਕਦੀ। ਹੂੰ ਬਿਲਕੁਲ।
ਤਾਂ ਕੀ ਇਹ ਨੁਕਤਾ ਆਪਾਂ ਸਾਰੀ ਰਾਤ ਭਿਉਣ ਵਾਲਾ ਦੁੱਧ ਦੇ ਵਿੱਚ ਪਾ ਕੇ ਵੀ ਕਰ ਸਕਦੇ ਹਾਂ?
ਤੁਸੀਂ ਬਹੁਤ ਪਿਆਰਾ ਸਵਾਲ ਪੁੱਛਿਆ ਬਾਈ ਜੀ, ਔਰ ਮੇਰਾ ਦਿਲ ਖੁਸ਼ ਹੋ ਗਿਆ ਜਿਹੜਾ ਤੁਸੀਂ ਸਵਾਲ ਪੁੱਛਿਆ, ਕਿਉਂਕਿ ਜਿਹੜਾ ਬੰਦਾ ਇਸ ਵੀਡੀਓ ਨੂੰ ਦੇਖ ਰਿਹਾ ਉਹਦੇ ਮਨ 'ਚ ਵੀ ਇਹੀ ਆਇਆ ਹੋਣਾ ਵੀ ਯਾਰ ਜੋੜਾਂ ਦੀ ਦਿੱਕਤ ਤਾਂ ਮਤਲਬ ਹਲਦੀ ਵਾਲਾ ਦੁੱਧ। ਪਰ ਮੇਰੇ ਬਾਈ ਜੀ, ਵੱਡੇ ਬਾਈ ਜੀ ਤੇ ਜਿਹੜੇ ਮੇਰੇ ਭਰਾ ਇਸ ਟਾਈਮ ਵੀਡੀਓ ਦੇਖ ਰਹੇ ਹੋ, ਦੁੱਧ ਦੇ ਵਿੱਚ ਹੈਗਾ ਬਾਈ ਜੀ ਕੈਲਸ਼ੀਅਮ।
ਹੂੰ
URIC ACID ਵੱਧਦਾ ਜਦੋਂ ਤੁਹਾਡਾ ਕੈਲਸ਼ੀਅਮ ਤੇ ਜਦੋਂ ਤੁਹਾਡਾ ਪ੍ਰੋਟੀਨ ਦੋਨੋਂ ਕੰਪੋਨੈਂਟ ਇਕੱਠੇ ਰਲ ਜਾਂਦੇ ਆ ਤਾਂ ਉਹ URIC ACID ਦੀ ਮਾਤਰਾ ਵਧਾ ਦਿੰਦੇ ਆ। ਉਹਦੇ ਹੀ ਤਾਂ ਕ੍ਰਿਸਟਲ ਬਣ ਰਹੇ ਨੇ। ਜੇ ਤੁਸੀਂ ਫੇਰ ਦੁੱਧ ਪੀਓਗੇ ਤਾਂ ਉਹ ਕ੍ਰਿਸਟਲ ਦੀ ਫਾਰਮੇਸ਼ਨ ਹੋਰ ਵਧੂਗੀ।
ਤਾਂ ਇਹਦੇ ਵਿੱਚ ਫਿਰ ਕਈ ਚੀਜ਼ਾਂ ਦਾ ਪਰਹੇਜ਼ ਰੱਖਣਾ ਪੈਣਾ, ਜਿਵੇਂ ਦੁੱਧ, ਦਹੀਂ, ਮਿਲਕ ਪ੍ਰੋਡਕਟਸ, ਇਹ ਬੰਦ ਕਰਨੇ ਪੈਣੇ ਨੇ ਆਪਾਂ ਨੂੰ।
ਬਿਲਕੁਲ। ਤੁਸੀਂ ਕੋਸ਼ਿਸ਼ ਕਰੋ ਦਿਨ ਦੇ ਟਾਈਮ ਲੈ ਸਕਦੇ ਹੋ, ਪਰ ਦੁਪਹਿਰੋਂ ਬਾਅਦ ਤੁਸੀਂ ਕੋਈ ਵੀ ਡੇਅਰੀ ਪ੍ਰੋਡਕਟ ਨਾ ਕੰਜ਼ਿਊਮ ਕਰੋ ਜੇ ਤੁਹਾਨੂੰ ਦਿੱਕਤ ਹੈਗੀ ਹੈ ਤਾਂ।
ਜੀ। ਠੀਕ ਹੈ।
ਬੜੀ ਵਾਰੀ ਕੀ ਹੁੰਦਾ, ਲੋਕ ਕਹਿੰਦੇ ਵੀ ਠੀਕ ਹੈ ਜੀ, ਇਹਨਾਂ ਨੇ ਕਿਹਾ ਦੁਪਹਿਰ ਤੋਂ ਬਾਅਦ ਨਾ ਖਾਓ, ਬਟ ਬੜੇ ਲੋਕਾਂ ਨੂੰ ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ ਪਰ ਹੋਰ ਕੋਈ ਰੋਗ ਨਹੀਂ ਹੈਗਾ, ਤਾਂ ਉਹਨਾਂ ਲੋਕਾਂ ਨੂੰ ਅਸੀਂ ਰੈਕਮੈਂਡ ਕਰਦੇ ਹਾਂ ਵੀ ਰਾਤ ਨੂੰ ਸੌਣ ਲੱਗੇ ਹਲਦੀ ਵਾਲਾ ਦੁੱਧ ਪੀਓ, ਉਹਦੇ ਨਾਲ ਨੀਂਦ ਵਧੀਆ ਆਊਗੀ, ਕਿਉਂਕਿ ਉਹ 'ਚ ਕੈਸੀਨ ਨਾਮ ਦਾ ਪ੍ਰੋਟੀਨ ਹੁੰਦਾ ਜੋ ਸਲੋ ਰਿਲੀਜ਼ਿੰਗ ਪ੍ਰੋਟੀਨ।
ਦੁੱਧ ਪੀ ਕੇ ਪਿਓ। ਹੂੰ ਹੂੰ
ਪਰ ਹੁਣ ਮਸਲਾ ਇਹ ਹੈ, ਇੱਕ ਪਾਸੇ ਬੰਦੇ ਦਾ ਪਹਿਲਾਂ ਹੀ ਪ੍ਰੋਟੀਨ ਵਧਿਆ ਹੋਇਆ ਤੇ ਉਹਨੂੰ ਮੈਂ ਪਿਓਰੀਨ ਵੀ ਦੇ ਰਿਹਾ, ਪ੍ਰੋਟੀਨ ਵੀ ਦੇ ਰਿਹਾ, ਉੱਪਰ ਦੀ ਮੈਂ ਚੱਕ ਕੇ ਉਹਨੂੰ ਕੈਲਸ਼ੀਅਮ ਵੀ ਦੇ ਰਿਹਾ।
ਪ੍ਰੋਟੀਨ ਵੀ ਦੇ ਰਿਹਾ। ਹੂੰ
ਔਰ ਇੱਕ ਬੜਾ ਸੋਹਣਾ ਤੁਹਾਡਾ ਸਵਾਲ ਹੈ, ਇੱਕ ਮੈਂ ਹੋਰ ਇਹਦੇ ਵਿੱਚ ਮੈਸੇਜ ਐਡ ਔਨ ਕਰਦਾ ਵੀ ਜੀ, ਕਦੇ ਵੀ ਭੁੱਲ ਭੁਲੇਖੇ ਜਿਹੜੀ ਕੈਲਸ਼ੀਅਮ ਦੀਆਂ ਗੋਲੀਆਂ ਨੇ, ਜਿਵੇਂ ਛੋਟੇ ਹੁੰਦੇ ਤੁਸੀਂ ਦੇਖਿਆ ਹੋਊਗਾ ਛੋਟੇ ਛੋਟੇ ਬੱਚੇ ਕੈਲਸ਼ੀਅਮ ਦੀਆਂ ਗੋਲੀਆਂ ਦੱਬ ਕੇ ਖਾਣ ਲੱਗ ਜਾਂਦੇ ਆ, ਸਵਾਦ ਬਹੁਤ ਲੱਗਦੀਆਂ ਨੇ ਉਹਨਾਂ ਨੂੰ ਕਿਉਂਕਿ ਫਲੇਵਰ ਉਹ ਜਿਹੇ ਪਾਏ ਹੁੰਦੇ ਆ।
ਹੂੰ
ਹਾਲ ਹੀ ਦੇ ਵਿੱਚ ਇੱਕ ਕੇਸ ਆਇਆ ਸੀਗਾ, ਮੇਰੇ ਹਿਸਾਬ ਨਾਲ ਉਹ ਪੰਜ ਛੇ ਸਾਲ ਤੋਂ ਵੀ ਛੋਟਾ ਬੱਚਾ ਸੀਗਾ, ਤੇ ਉਹਨੇ ਫਰਿੱਜ ਦੇ ਉੱਤੇ ਦੀ ਉਹ ਕੈਲਸ਼ੀਅਮ ਵਾਲੀ ਗੋਲੀ ਚੱਕੀ, ਪਤਾ ਨਹੀਂ ਨਾਲ ਕੈਲਸ਼ੀਅਮ ਸੀਗੀ, ਉਹਦੇ ਵਿੱਚ ਹੀ ਆਇਰਨ ਸੀਗਾ, ਉਹਨੇ ਉਹ ਚੱਕੀ। ਆਪਾਂ ਅਕਸਰ ਇਹ ਸੋਚਦੇ ਵੀ ਬੱਚਿਆਂ ਵਾਸਤੇ ਆਇਰਨ ਤੇ ਕੈਲਸ਼ੀਅਮ ਚੰਗਾ ਹੁੰਦਾ, ਉਹ ਬੱਚੇ ਨੇ ਸਾਰਾ ਪੱਤਾ ਖਾ ਗਿਆ ਤੇ ਵਿਦਨ ਦੇਖਦੇ ਦੇਖਦੇ ਸ਼ਾਇਦ ਅੜਤਾਲੀ ਤੋਂ ਪਤਾ ਨਹੀਂ ਤਿੰਨ ਕੁ ਦਿਨਾਂ ਦੇ ਵਿੱਚ ਵਿੱਚ ਉਹ ਬੱਚਾ ਡੈੱਡ ਹੋ ਗਿਆ।
ਹੂੰ
ਔਰ ਜਿਹੜੇ ਉਹ ਫਾਦਰ ਸਾਹਿਬ ਸੀਗੇ, ਉਹ ਆਪ ਕੈਮਿਸਟ ਸੀਗੇ। ਸੋ ਉਹਨਾਂ ਦਾ ਬੜਾ ਸੋਹਣਾ ਮੈਸੇਜ ਸੀਗਾ। ਉਹ ਕਹਿੰਦੇ, ਭਾਈ ਚਲੋ ਮੈਂ ਤਾਂ ਲੋਸ ਲੈ ਲਿਆ ਆਪਦੀ ਲਾਈਫ 'ਚ, ਵੀ ਤੁਸੀਂ ਇਹ ਲੋਸ ਨਾ ਲਿਓ। ਸੋ ਇਸ ਕਰਕੇ ਜਿਹੜੇ ਅਸੀਂ ਵਿਟਾਮਿਨਸ ਵੀ ਅਨਨੈਸੈਸਰਲੀ ਆਪਦੇ ਅੰਦਰ ਸਿੱਟ ਰਹੇ ਹਾਂ ਨਾ, ਇਹ ਵੀ ਹਾਨੀਕਾਰਕ ਨੇ।
ਉਹ ਹਾਨੀਕਾਰਕ ਨੇ।
ਇਹ ਸਾਡੇ ਸਰੀਰ ਨੂੰ ਗਜਾ ਰਹੇ ਨੇ ਕਿ ਅਸੀਂ ਨੈਚੁਰਲ ਲਾਈਫ ਨਾ ਜਿਈਏ, ਅਸੀਂ ਤਾਂ ਆਰਟੀਫਿਸ਼ੀਅਲ ਜ਼ਿੰਦਗੀ ਜਿਉ ਸਕੀਏ।
ਬਿਲਕੁਲ ਬਿਲਕੁਲ ਬਿਲਕੁਲ। ਬਹੁਤ ਸ਼ੁਕਰੀਆ ਬਾਈ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਤੇ ਅੱਜ ਇੱਕ ਵੀਡੀਓ ਐਸੀ ਬਣਾਈ ਕਿ ਜਿਹਦੇ ਨਾਲ ਮੈਨੂੰ ਲੱਗਦਾ ਹੁਣ ਵਿੰਟਰਸ ਆਉਣ ਵਾਲਾ, ਸ਼ਾਦੀਆਂ ਦਾ ਵਿਆਹ ਦਾ ਸੀਜ਼ਨ ਆਉਣ ਵਾਲਾ, ਇਹ ਨੁ- ਨੁਸਖਾ ਦੇਖ ਕੇ ਮੈਨੂੰ ਲੱਗਦਾ ਵੀ ਟੋਟਕਾ ਦੇਖ ਕੇ ਹੁਣ ਜਿਹੜੀ ਬੇਬੇ ਜੀ ਨੇ ਤੇ ਗੋਡੇ ਗੂਡੇ ਦੁਖਦੇ ਨੇ, ਉਹ ਸਭ ਸੈੱਟ ਹੋ ਜਾਣਗੇ।
ਬਿਲਕੁਲ, ਧੰਨਵਾਦ। ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ, ਉਹ ਸਭ ਸੈੱਟ ਹੋ ਜਾਣਗੇ ਹੰਡਰਡ ਪਰਸੈਂਟ। ਸਾਡੀ ਵੀ ਇਹੀ ਕੋਸ਼ਿਸ਼ ਹੈ।
ਬਹੁਤ ਸ਼ੁਕਰੀਆ ਬਾਈ, ਬਹੁਤ ਸ਼ੁਕਰੀਆ ਬਾਈ।
ਧੰਨਵਾਦ ਬਾਈ ਜੀ।
ਸੋ ਤੁਸੀਂ ਵੀਡੀਓ ਵੇਖ ਲਈ, ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਕਿਸੇ ਐਸੇ ਬੰਦੇ ਤੱਕ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਜਿਹੜਾ ਤੁਹਾਡੇ ਤੱਕ ਹਾਏ ਹਾਏ ਕਰਦਾ ਆ ਗਿਆ। ਜੇ ਬੀਬੀ ਤੁਹਾਡੇ ਤੱਕ ਹਾਏ ਹਾਏ ਕਰਦੀ ਆਉਂਦੀ ਆ ਵੀ ਦੇਖੀ ਮੈਨੂੰ ਮਾੜਾ ਸਹਾਰਾ ਦੇ ਦੇ, ਮੈਨੂੰ ਪੌੜੀਆਂ ਚੜ੍ਹਾ ਦੇ, ਤਾਂ ਤੁਸੀਂ ਆਹ ਨੁਸਖਾ ਬੇਬੇ ਅਪਣਾ ਸਕਦੇ ਹੋ, ਬਾਪੂ ਤੁਸੀਂ ਆਹ ਨੁਸਖਾ ਅਪਣਾ ਸਕਦੇ ਹੋ। ਬਾਕੀ ਜੇ ਕਿਸੇ ਮੇਰੇ ਵੀਰ ਭੈਣ ਨੂੰ ਵੀ ਇਹ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਘਰ ਬੈਠੇ ਕੁਛ ਨਹੀਂ ਕਰਨਾ ਯਾਰ, ਹਲਦੀ ਦਾ ਇੱਕ ਛੋਟਾ ਜਿਹਾ ਪੀਸ ਲੈਣਾ, ਉਸਨੂੰ ਸਾਰੀ ਰਾਤ ਪਾਣੀ ਦੇ ਵਿੱਚ ਭਿਓ ਕੇ ਰੱਖਣਾ ਹੈ। ਸਵੇਰੇ ਉੱਠਦੇ ਸਾਰ ਤੁਸੀਂ ਉਹ ਪਾਣੀ ਸਿਪ ਸਿਪ ਕਰਕੇ ਪੀਣਾ ਹੈ। ਪੰਦਰਾਂ ਦਿਨ ਤੱਕ ਤੁਸੀਂ ਇਹ ਚੀਜ਼ਾਂ ਕਰੋ ਤਾਂ ਤੁਹਾਨੂੰ ਖੁਦ ਮਹਿਸੂਸ ਹੋਏਗਾ ਕਿ ਤੁਹਾਡੇ ਜੋੜਾਂ ਦੇ ਵਿੱਚ ਜੋ ਜਕੜਨ ਸੀ, ਤੁਹਾਡੇ ਗਿੱਟਿਆਂ ਦੇ ਵਿੱਚ ਜੋ ਆਕੜ ਜੀ ਹੋਈ ਹੋਈ ਸੀ, ਐਟੀਟਿਊਡ ਆਕੜ ਆਇਆ ਹੋਇਆ ਸੀ, ਕਹਿੰਦੇ ਗਿੱਟੇ ਵੀ ਆਕੜੇ ਹੋਏ ਨੇ, ਉਹ ਹਟ ਜਾਊਗਾ। ਤੇ ਇਹ ਜੇ ਟੋਟਕਾ ਤੁਹਾਨੂੰ ਨਹੀਂ ਅਸਰ ਦੇ ਰਿਹਾ, ਅਗਰ ਮੰਨ ਲਓ ਤੁਹਾਡੀ ਕੰਡੀਸ਼ਨ ਇਸ ਤੋਂ ਵੱਧ ਮਾੜੀ ਹੋ ਚੁੱਕੀ ਹੈ, ਤਾਂ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਅੱਜ ਹੀ ਜਾ ਕੇ ਆਰਡਰ ਕਰਕੇ ਆਪਣੇ ਘਰੇ ਮੰਗਵਾ ਸਕਦੇ ਹੋ, ਆਪ ਪੀ ਸਕਦੇ ਹੋ ਤੇ ਉਸ ਤੋਂ ਬਾਅਦ ਆਪਣੇ ਰਿਸ਼ਤੇਦਾਰਾਂ ਨੂੰ ਪਿਆ ਸਕਦੇ ਹੋ, ਤਾਂ ਕਿ ਇਹ ਪ੍ਰੋਬਲਮ ਅੱਗੇ ਕਦੇ ਉਹਨਾਂ ਨੂੰ ਵੀ ਨਾ ਆਵੇ। ਬਾਕੀ ਬਣੇ ਰਹੋ ਸਾਡੇ ਨਾਲ, ਧੰਨਵਾਦ।